ਸਰਕਾਰ ਦਾ ਦਾਅਵਾ ਹੈ ਜੀ ਕਿ ਉਹ ਸਿੱਖਿਆ ਕ੍ਰਾਂਤੀ ਲੈ ਕੇ ਆਏ ਆ।
ਪਖਾਨਿਆਂ ਦੇ ਉਦਘਾਟਨ ਨੂੰ ਆਪਾਂ ਸਿੱਖਿਆ ਕ੍ਰਾਂਤੀ ਨਹੀਂ ਕਹਿੰਦੇ। ਇੰਨਾ ਕੁ ਜਿਹੜਾ ਇਹਨਾਂ ਨੇ ਲੈਵਲ ਸਿੱਟਤਾ, ਬੱਚਾ ਨਾ ਤਾਂ ਪੜ੍ਹ ਸਕੇ। ਕਾਲਜਾਂ ਦੇ ਵਿੱਚ ਫੀਸਾਂ ਹੀ ਇੰਨੀਆਂ ਜ਼ਿਆਦਾ, ਜਿਹੜੇ ਸਰਕਾਰੀ ਕਾਲਜ ਆ ਉਹਨਾਂ ਦੇ ਵਿੱਚ ਵੀ। ਮਾਨ ਸਾਹਿਬ ਕਹਿੰਦੇ ਸੀ ਪੰਜਾਬ 'ਚ ਗੋਰੇ ਕੰਮ ਕਰਨ ਆਉਣਗੇ। ਐਸਸੀਡੀ ਕਾਲਜ ਦੇ ਪਿੱਛੇ ਤਾਂ ਵੈਸੇ ਵੀ ਕਹਿੰਦੇ ਅੰਗਰੇਜ਼ਾਂ ਦਾ ਕਬਰਸਤਾਨ ਆ, ਹੋ ਸਕਦਾ ਰਾਤ ਨੂੰ ਉੱਥੇ ਗੋਰੇ ਉੱਠ ਕੇ ਪੜ੍ਹਾਉਣ ਆਉਂਦੇ ਹੋਣ। ਸਾਨੂੰ ਕਿਤੇ ਨਾ ਕਿਤੇ ਉੱਥੇ ਇੱਕ ਸਾਡੀ ਭੈਣ ਬਲਵਿੰਦਰ ਕੌਰ ਵੀ ਸ਼ਹੀਦ ਹੋ ਗਈ। ਸਾਨੂੰ ਆਪ ਨੂੰ ਫੀਲ ਹੁੰਦਾ, ਇੱਕ ਨੌਕਰੀ ਲੈਣ ਵਾਸਤੇ ਬੰਦਾ ਸੁਸਾਈਡ ਕਰ ਗਿਆ। ਪੰਜਾਬੀ ਯੂਨੀਵਰਸਿਟੀ 'ਚ ਤਾਂ ਪੇਪਰ ਤੱਕ ਖਰੀਦਣ ਦੇ ਪੈਸੇ ਹੈ ਨਹੀਂਗੇ।
ਭਗਵੰਤ ਮਾਨ ਵਾਰ-ਵਾਰ ਇਹ ਕਹਿੰਦੇ ਰਹੇ, ਯੂਨੀਵਰਸਿਟੀ ਆ ਕੇ ਬੋਲਦੇ ਰਹੇ ਕਿ ਜਿੰਨੇ ਯੂਨੀਵਰਸਿਟੀ ਨੂੰ ਗ੍ਰਾਂਟ ਚਾਹੀਦੀ ਆ ਉਹ ਮਿਲੂਗੀ ਤੇ ਫੰਡ ਰਿਲੀਜ਼ ਵੀ ਹੋਏ ਆ।
ਇੱਕ ਵੀ ਡਾਕੂਮੈਂਟ ਰਿਲੀਜ਼ ਹੋਇਆ ਹੋਇਆ ਪਬਲਿਕ ਡੋਮੇਨ 'ਚ ਲੈ ਕੇ ਆਉਣ। ਖੁਦ ਦੇ ਲੋਕਾਂ ਕੋਲੇ ਤਨਖਾਹ ਦੇਣ ਦੇ ਪੈਸੇ ਹੈ ਨਹੀਂਗੇ, ਡਿਪਾਰਟਮੈਂਟਾਂ 'ਚੋਂ ਪੈਸੇ ਵਾਪਸ ਮੰਗਾਏ ਜਾ ਰਹੇ ਆ। ਜਿਵੇਂ ਸੰਜੀਵ ਅਰੋੜਾ ਜੀ ਬਿਜ਼ਨਸਮੈਨ ਹੈ, ਉਹਨਾਂ ਨੇ ਗਰਲ ਸਰਕਾਰੀ ਕਾਲਜ ਲੁਧਿਆਣੇ ਆ, ਉਹਦੀ ਪਾਰਕਿੰਗ ਤੇ ਕਬਜ਼ਾ ਕੀਤਾ। ਉਹ ਤਾਂ ਦਲੇਰ ਆ ਉਹ ਬੱਚੇ, ਦਲੇਰ ਆ ਮੇਰੀਆਂ ਭੈਣਾਂ ਜਿਨ੍ਹਾਂ ਨੇ ਬੈਰੀਕੇਡਿੰਗ ਦੀ ਤਾਰ ਪੱਟ ਕੇ ਆਪਦਾ ਜਿਹੜਾ ਕਬਜ਼ਾ ਛੁਡਾਇਆ।
ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੇ ਜੇਕਰ ਸੀਨੀਅਰ ਵਰਕਰ ਨੇ, ਫਿਰ ਭਾਵੇਂ ਮਨੀਸ਼ ਸਿਸੋਦੀਆ ਹੈ, ਅਰਵਿੰਦ ਕੇਜਰੀਵਾਲ ਹੈ, ਸਾਬਕਾ ਬਿਊਰੋਕਰੇਟ ਨੇ, ਉਹਨਾਂ ਨੂੰ ਇੱਕ ਤਜਰਬਾ ਹੈ ਦਿੱਲੀ ਦੇ ਵਿੱਚ ਵੀ ਸਰਕਾਰ ਚਲਾਉਣ ਦਾ, ਉਹਦਾ ਹਰਜ ਕੀ ਹੈ ਜੇਕਰ ਉਹ ਪੰਜਾਬ ਦੇ ਵਿੱਚ ਸਿੱਖਿਆ ਦੇ ਮੁੱਦਿਆਂ ਤੇ ਜਾਂ ਕਿਸੇ ਹੋਰ ਤੇ ਗੱਲ ਕਰਦੇ ਨੇ?
ਮਨੀਸ਼ ਸਿਸੋਦੀਆ ਜੇਲ੍ਹ ਕੱਟ ਕੇ ਆਇਆ ਐਕਸਾਈਜ਼ ਪਾਲਿਸੀ 'ਚ, ਸਤਿੰਦਰ ਜੈਨ ਜੇਲ੍ਹ ਕੱਟ ਕੇ ਆਇਆ, ਕੇਜਰੀਵਾਲ ਆਪ ਐਕਸਾਈਜ਼ ਪਾਲਿਸੀ ਜੇਲ੍ਹ ਕੱਟ ਕੇ ਆਇਆ। ਕੇਜਰੀਵਾਲ ਤਾਂ ਖੁਦ ਕਰਪਟ ਹੈ, ਜਿਹੜਾ ਪੰਤਾਲੀ ਕਰੋੜ ਰੁਪਈਆ ਆਮ ਆਦਮੀ ਆਪਦੇ ਮਹਿਲ ਤੇ ਲਾ ਸਕਦਾ, ਉਹ ਪੰਜਾਬ ਦਾ ਭਵਿੱਖ ਕੀ ਸਵਾਰੂਗਾ? ਯੂਪੀ ਬਿਹਾਰ ਤੋਂ ਬੰਦੇ ਚੇਅਰਮੈਨ ਬਣਾਏ ਜਾ ਰਹੇ ਆ, ਉਹ ਪੰਜਾਬ ਦਾ ਭਵਿੱਖ ਕੀ ਸਵਾਰਨਗੇ? ਉਹਨਾਂ ਨੂੰ ਪੰਜਾਬ ਦੀ ਇਤਿਹਾਸ ਬਾਰੇ ਕੀ ਪਤਾ? ਸਾਰੀ ਸਰਕਾਰ ਦਿੱਲੀ ਦੇ ਥੱਲੇ ਲੱਗੀ ਪਈ ਹੈ, ਅਹੁਦਿਆਂ ਦੇ ਮਾਰੇ ਉਹਨਾਂ ਦੇ ਥੱਲੇ ਲੱਗੇ ਪਏ ਆ। ਭਗਵੰਤ ਮਾਨ ਤਾਂ ਇੱਕ ਡੰਮੀ ਮੁੱਖ ਮੰਤਰੀ ਹੈ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਸਭ ਤੋਂ ਵੱਡਾ ਨਾਰਾ ਸਿੱਖਿਆ ਦਾ ਲਗਾਉਂਦੀ ਹੈ। ਸਿੱਖਿਆ ਤੇ ਸਿਹਤ ਦੋ ਵੱਡੇ ਮਸਲੇ ਉਹ ਕਹਿੰਦੇ ਨੇ ਕਿ ਅਸੀਂ ਦਿੱਲੀ ਦੇ ਵਿੱਚ ਵੀ ਸੁਧਾਰੇ ਸੀਗੇ, ਅਸੀਂ ਪੰਜਾਬ ਦੇ ਵਿੱਚ ਵੀ ਸੁਧਾਰਾਂਗੇ। ਪਰ ਦਿੱਲੀ ਦੇ ਵਿੱਚ ਪਿਛਲੇ ਸਮੇਂ ਜਦੋਂ ਚੋਣਾਂ ਹੋਈਆਂ ਤਾਂ ਆਮ ਆਦਮੀ ਪਾਰਟੀ ਨੂੰ ਰਿਜੈਕਟ ਕੀਤਾ ਲੋਕਾਂ ਨੇ। ਪੰਜਾਬ ਦੇ ਵਿੱਚ ਉਹਨਾਂ ਦੀ ਮੌਜੂਦਾ ਸਰਕਾਰ ਆ ਤੇ ਉਹਨਾਂ ਦਾ ਟਿੱਲ ਦਾ ਜ਼ੋਰ ਲੱਗਿਆ ਹੋਇਆ ਕਿ ਕਿ ਲੋਕਾਂ ਦੇ ਵਿੱਚ ਇਹ ਗੱਲ ਲੈ ਕੇ ਜਾਈ ਜਾਵੇ ਕਿ ਉਹ ਸਿੱਖਿਆ ਨੂੰ ਲੈ ਕੇ ਸੁਹਿਰਦ ਨੇ। ਸਿੱਖਿਆ ਕ੍ਰਾਂਤੀ ਦੇ ਇੱਕ ਮੂਵਮੈਂਟ ਚਲਾਈ ਜਾ ਰਹੀ ਆ। ਪਿਛਲੇ ਦਿਨੀ ਸਕੂਲਾਂ ਦੇ ਵਿੱਚ ਨੀਂਹ ਪੱਥਰ ਵੀ ਰੱਖੇ ਗਏ। ਇਹ ਸਾਰੇ ਕਾਸੇ ਦੇ ਵਿੱਚ ਇੱਕ ਗੱਲ ਆਉਂਦੀ ਹੈ ਕਿ ਉਚੇਰੀ ਸਿੱਖਿਆ ਨੂੰ ਸਰਕਾਰ ਸਰਕਾਰ ਨਿਗਲੈਕਟ ਕਰਦੀ ਹੈ। ਇਹ ਲੰਮੇ ਸਮੇਂ ਤੋਂ ਇੱਕ ਵਰਤਾਰਾ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੀ ਜਿਹੜੀ ਉਚੇਰੀ ਸਿੱਖਿਆ ਉਹਦਾ ਹਾਲ ਬਦ ਤੋਂ ਬਦਤਰ ਹੁੰਦਾ ਜਾ ਰਿਹਾ। ਕੀ ਆਮ ਆਦਮੀ ਪਾਰਟੀ ਉਹਦੇ ਵਿੱਚ ਕੋਈ ਸੁਧਾਰ ਲੈ ਕੇ ਆਉਣ ਵਿੱਚ ਸਫਲ ਹੋਈ ਹੈ? ਦਾਅਵੇ ਕੀ ਹੈ, ਸੱਚਾਈ ਕੀ ਆ? ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਆਰਟੀਆਈ ਐਕਟਿਵਿਸਟ Rajandeep Singh ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰਕਾਰ ਦਾ ਦਾਅਵਾ ਹੈ ਜੀ ਕਿ ਉਹ ਸਿੱਖਿਆ ਕ੍ਰਾਂਤੀ ਲੈ ਕੇ ਆਏ ਆ। ਸਕੂਲ ਸਕੂਲਾਂ ਤੋਂ ਲੈ ਕੇ ਕਾਲਜਾਂ ਤੱਕ, ਕਾਲਜਾਂ ਤੋਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਹਾਲਾਤ ਉਹ ਬਦਲ ਰਹੇ ਆ, ਸਰਕਾਰ ਰੁਜ਼ਗਾਰ ਵੀ ਦੇ ਰਹੀ ਆ, ਸਿੱਖਿਆ ਦੇ ਦਾਅਵੇ ਨੇ। ਦਾਅਵੇ ਦੀ ਸੱਚਾਈ ਕੀ ਹੈ, ਤੁਹਾਨੂੰ ਕੀ ਲੱਗਦਾ?
ਦੇਖੋ, ਤੁਸੀਂ ਸ਼ੁਰੂ 'ਚ ਦੱਸਿਆ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਸਿੱਖਿਆ ਤੇ ਹੈਲਥ ਨੂੰ ਲੈ ਕੇ ਜਿਹੜੀ ਇਹ ਪੰਜਾਬ ਦੇ ਵਿੱਚ ਆਈ ਸੀਗੀ। ਸ਼ੁਰੂ 'ਚ ਤੁਸੀਂ ਬੋਲਣ ਲੱਗੇ ਕਿਹਾ ਵੀ ਇਹਨਾਂ ਨੇ ਨੀਂਹ ਪੱਥਰ ਵੀ ਰੱਖੇ। ਨੀਂਹ ਪੱਥਰ ਰੱਖੇ ਕਾਹਦੇ?
ਹੂੰ ਹੂੰ
ਪਖਾਨਿਆਂ ਦੇ ਉਦਘਾਟਨ ਨੂੰ ਆਪਾਂ ਸਿੱਖਿਆ ਕ੍ਰਾਂਤੀ ਨਹੀਂ ਕਹਿੰਦੇ।
ਹੂੰ
ਦੂਜੀ ਗੱਲ, ਇਹਨਾਂ ਦੀ ਸਰਕਾਰ ਦੇ ਵਿੱਚ ਇੱਕ ਨਵੀਂ ਇਮਾਰਤ ਵੀ ਨਹੀਂ ਬਣੀ ਕਿਸੇ ਸਕੂਲ ਦੀ, ਕਿਸੇ ਕਾਲਜ ਦੀ, ਕਿਸੇ ਇੰਸਟੀਚਿਊਟ ਦੀ। ਫੇਰ ਕੀ ਹੈ, ਇੱਕ ਉਚੇਰੀ ਸਿੱਖਿਆ ਨੂੰ ਖਾਸ ਕਰਕੇ ਕੁਛ ਇੰਨਾ ਕੁ ਜਿਹੜਾ ਇਹਨਾਂ ਨੇ ਲੈਵਲ ਸਿੱਟਤਾ ਵੀ ਬੱਚਾ ਨਾ ਤਾਂ ਪੜ੍ਹ ਸਕੇ, ਤੇ ਜੇਕਰ ਪੜ੍ਹਨ ਦੀ ਕੋਸ਼ਿਸ਼ ਕਰੂਗਾ ਤਾਂ ਕੁਝ ਕਾਲਜਾਂ ਦੇ ਵਿੱਚ ਫੀਸਾਂ ਹੀ ਇੰਨੀਆਂ ਜ਼ਿਆਦਾ, ਜਿਹੜੇ ਸਰਕਾਰੀ ਕਾਲਜ ਆ ਉਹਨਾਂ ਦੇ ਵਿੱਚ ਵੀ, ਕਿਉਂਕਿ ਸਰਕਾਰੀ ਕਾਲਜਾਂ ਦੇ ਵਿੱਚ ਸੈਲਫ ਫਾਈਨਾਂਸ ਕੋਰਸ ਚੱਲਦੇ ਆ। ਸੈਲਫ ਫਾਈਨਾਂਸ ਕੋਰਸਾਂ ਦੇ ਵਿੱਚ ਜਿਵੇਂ ਲੁਧਿਆਣੇ ਪਿੱਛੇ ਹੁਣ ਇਲੈਕਸ਼ਨ ਸੀਗੇ, ਐਸਸੀਡੀ ਕਾਲਜ ਸੀ, ਸਤੀਸ਼ ਚੰਦਰ ਧਵਨ ਜੀ ਦੇ ਨਾਂ ਤੇ ਕਾਲਜ ਬਣਿਆ ਹੋਇਆ ਉਹ। ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਸਤੀਸ਼ ਚੰਦਰ ਧਵਨ ਜੀ ਇਸਰੋ ਦੇ ਚੇਅਰਮੈਨ ਰਹੇ ਆ। ਉਹਨਾਂ ਦੇ ਨਾਮ ਦੇ ਉੱਤੇ ਇੱਕ ਸੈਟਲਾਈਟ ਪੁਆਇੰਟ ਬਣਿਆ ਹੋਇਆ ਆਈਲੈਂਡ ਦੇ ਉੱਤੇ, ਜਿੱਥੋਂ ਉਪਗ੍ਰਹਿ ਛੱਡੇ ਜਾਂਦੇ ਆ। ਉਹ ਸਤੀਸ਼ ਚੰਦਰ ਧਵਨ ਜੀ ਉਸ ਐਸਸੀਡੀ ਕਾਲਜ ਚੋਂ ਪੜ੍ਹੇ ਹੋਏ ਆ। ਫਿਰ ਦੂਜੀ ਗੱਲ, ਜਿੰਨੇ ਲੀਡਰ ਇਲੈਕਸ਼ਨ ਲੜੇ ਆ ਲੁਧਿਆਣਾ ਵੈਸਟ ਦੇ ਵਿੱਚੋਂ, ਜਿੰਨੇ ਇਲੈਕਸ਼ਨ ਲੜੇ ਆ, ਚਾਹੇ ਉਹ ਸੰਜੀਵ ਅਰੋੜਾ ਜੀ ਹੋਣ, ਚਾਹੇ ਭਾਰਤ ਭੂਸ਼ਣ ਆਸ਼ੂ ਜੀ ਹੋਣ, ਹੋਰ ਮਹੇਸ਼ਇੰਦਰ ਸਿੰਘ ਗਰੇਵਾਲ ਹੋਣ, ਡੇਵਿਡ ਧਵਨ ਹੋਣ, ਇਹ ਸਾਰੇ ਜਿਹੜੀਆਂ ਪਰਸਨੈਲਿਟੀਆਂ ਹੈਗੀਆਂ ਜਿਨ੍ਹਾਂ ਨੇ ਪੰਜਾਬ ਦਾ ਨਾਮ ਵਰਲਡ ਲੈਵਲ ਤੇ ਜਿਹੜਾ ਹੈਗਾ ਰੋਸ਼ਨ ਕੀਤਾ, ਉਹ ਸਾਰੇ ਇਸ ਐਸਸੀਡੀ ਕਾਲਜ ਚੋਂ ਪੜ੍ਹੇ ਹੋਏ ਆ। ਪਰ ਹੈਰਾਨੀ ਇਸ ਇਸ ਕਰਕੇ ਹੁੰਦੀ ਹੈ ਵੀ ਉੱਥੇ ਜਿਹੜੇ ਕੋਰਸਾਂ ਦੀ ਫੀਸ ਹੈ, ਜਿਹੜੇ ਬੀਏ ਦੇ ਕੋਰਸ ਹੈ, ਬੀਸੀਏ ਦੇ ਹੈ, ਬੀਐਸਸੀ ਹੈ, ਐਮਐਸਸੀ ਹੈ, ਉਹਨਾਂ ਦੇ ਕੋਰਸ ਉੱਥੇ ਇੱਕ ਪਹਿਲਾਂ ਰੈਗੂਲਰ ਕੋਰਸ ਚੱਲਦੇ ਆ, ਫਿਰ ਸੈਲਫ ਫਾਈਨਾਂਸ ਚੱਲਦੇ ਆ। ਰੈਗੂਲਰ ਕੋਰਸਾਂ ਦੇ ਉੱਥੇ ਕੁਝ ਸੀਟਾਂ ਦੀ ਵੰਡ ਕੀਤੀ ਹੈ, ਜਿੱਥੇ ਮੈਂ ਤੁਹਾਨੂੰ ਪੂਰੇ ਐਕੂਰੇਟ ਡਾਟੇ ਨਾਲ ਦੱਸ ਦਾਂਗਾ ਵੀ ਚਾਰ ਸੌ ਅੱਸੀ ਤਾਂ ਉੱਥੇ ਬੀਏ ਦੀਆਂ ਸੀਟਾਂ ਤੇ ਬੀਕਾਮ ਦੀਆਂ ਇੱਕ ਸੌ ਚਾਲੀ ਹੈ, ਐਵੇਂ ਹੀ ਐਮਕਾਮ ਦੀਆਂ ਇੱਕ ਸੌ ਚਾਲੀ ਹੈ, ਲਗਭਗ ਸੀਟਾਂ ਚਾਲੀ ਹੈ।
ਜੀ
ਤੇ ਤੁਸੀਂ ਲਾਓ ਵੀ ਜਿਹੜੇ ਰੈਗੂਲਰ ਕੋਰਸ ਚੱਲਦੇ ਆ, ਜਿਹੜੇ ਸਰਕਾਰੀ ਕਾਲਜ ਦੇ ਅੰਡਰ ਚੱਲਣੇ ਚਾਹੀਦੇ ਆ, ਜਿਨ੍ਹਾਂ ਦੀ ਸਰਕਾਰੀ ਫੀਸ ਹੈ, ਉਹ ਹੈਗੀ ਨੌ ਹਜ਼ਾਰ ਹੈ, ਕਿਸੇ ਦੀ ਅੱਠ ਹਜ਼ਾਰ ਹੈ। ਜਿਵੇਂ ਬੀਏ ਦੀ ਹੈਗੀ ਆ ਨੌ ਹਜ਼ਾਰ ਤੇ ਐਮਏ ਦੀ ਹੈਗੀ ਹੈ ਅੱਠ ਹਜ਼ਾਰ। ਪਰ ਜੇਕਰ ਬੀਬੀਏ ਤੇ ਬੀਸੀਏ ਦੀ ਗੱਲ ਕਰੀਏ, ਗ੍ਰੈਜੂਏਸ਼ਨ ਹੀ ਉਹ ਹੈ ਤੇ ਗ੍ਰੈਜੂਏਸ਼ਨ ਹੀ ਉਹ ਹੈ, ਰੈਗੂਲਰ ਕੋਰਸ ਦੀ ਫੀਸ ਹੈਗੀ ਅੱਠ ਹਜ਼ਾਰ, ਪਰ ਸੈਲਫ ਫਾਈਨਾਂਸ ਦੀ ਕੋਰਸ ਦੀ ਫੀਸ ਹੈਗੀ ਤੀਹ ਹਜ਼ਾਰ ਰੁਪਏ। ਫਿਰ ਸਰਕਾਰੀ ਕਾਲਜ ਕਾਹਦਾ? ਨਾਮ ਦੇ ਸਰਕਾਰੀ ਰਹਿ ਗਏ। ਫਿਰ ਕਿਤੇ ਨਾ ਕਿਤੇ ਐਂ ਹੁੰਦਾ ਵੀ ਜਿਹੜੀ ਤੀਹ ਤੀਹ ਹਜ਼ਾਰ ਫੀਸ ਰੱਖੀ ਹੈ ਵੀ ਇੱਥੇ ਕਿਹੜਾ ਅੰਗਰੇਜ਼ ਪੜ੍ਹਾਉਣ ਆਉਂਦੇ ਆ, ਕਿਉਂਕਿ ਮਾਨ ਸਾਹਿਬ ਕਹਿੰਦੇ ਸੀ ਪੰਜਾਬ ਪੰਜਾਬ 'ਚ ਗੋਰੇ ਕੰਮ ਕਰਨ ਆਉਣਗੇ। ਐਸਸੀਡੀ ਕਾਲਜ ਦੇ ਪਿੱਛੇ ਤਾਂ ਵੈਸੇ ਵੀ ਕਹਿੰਦੇ ਅੰਗਰੇਜ਼ਾਂ ਦਾ ਕਬਰਸਤਾਨ ਆ, ਹੋ ਸਕਦਾ ਰਾਤ ਨੂੰ ਉੱਥੇ ਗੋਰੇ ਉੱਠ ਕੇ ਪੜ੍ਹਾਉਣ ਆਉਂਦੇ ਹੋਣ, ਤਾਂ ਜਿਹੜੀ ਆ ਫੀਸ ਤੀਹ ਤੀਹ ਹਜ਼ਾਰ ਤੇ ਸਤਵੰਜਾ ਸਤਵੰਜਾ ਹਜ਼ਾਰ ਰੁਪਈਆ। ਫਿਰ ਦੋ ਕਿਲੋਮੀਟਰ ਦੂਰ ਤੇ ਕੁੜੀਆਂ ਦਾ ਸਰਕਾਰੀ ਕਾਲਜ ਹੈ, ਉੱਥੇ ਐਮਐਸਸੀ ਦੀ ਫੀਸ ਜਿਵੇਂ ਐਸਸੀਡੀ ਦੇ ਵਿੱਚ ਤਾਂ ਹੈਗੀ ਹੈ ਸਤਵੰਜਾ ਹਜ਼ਾਰ, ਤੇ ਜਗਰਾਉਂ ਸਰਕਾਰੀ ਕਾਲਜ ਆ, ਕਿਸੇ ਟਾਈਮ ਜਗਰਾਉਂ ਜਿਹੜਾ ਸਰਕਾਰੀ ਕਾਲਜ ਆ, ਸਾਇੰਸ ਕਾਲਜ ਆ, ਏਸ਼ੀਆ ਦਾ ਟੌਪੈਸਟ ਕਾਲਜ ਹੁੰਦਾ ਸੀ, ਜਾਂ ਉਹਦੇ ਵਿੱਚ ਤੁਸੀਂ ਲਓ ਵੀ ਲੋਕ ਐਡਮਿਸ਼ਨ ਲੈਣ, ਬੱਚੇ ਐਡਮਿਸ਼ਨ ਲੈਣ ਵਾਸਤੇ ਤਰਸਦੇ ਹੁੰਦੇ ਸੀ।
ਪ੍ਰੈਸਟੀਜੀਅਸ ਕਾਲਜ ਆ ਪੂਰੇ ਇਲਾਕੇ ਦਾ।
ਉੱਥੇ ਅੱਜ ਦੇ ਟਾਈਮ ਉਹ ਕਾਲਜ ਦੀ ਇਹਨਾਂ ਨੇ ਹਾਲਾਤ ਇੰਨੇ ਕੁ ਮਾੜੇ ਕਰਤੇ। ਉੱਥੇ ਜਿਹੜੀ ਹੈਗੀ ਹੈ ਬੀਐਸਸੀ ਹੈਗੀ ਹੈ, ਉਹ ਤੇਰਾਂ ਹਜ਼ਾਰ ਵਿੱਚ ਹੁੰਦੀ ਹੈ। ਕੀ ਗੱਲ ਭਾਈ, ਇੱਕੋ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਰਨ ਕਰਦੀ ਹੈ, ਇੱਕੋ ਸਰਕਾਰੀ ਕਾਲਜ ਹੈ, ਸਰਕਾਰ ਰਨ ਕਰਦੀ ਹੈ, ਫਿਰ ਇੰਨਾ ਫੀਸਾਂ ਦਾ ਅੰਤਰ ਕਿਉਂ? ਕਿਤੇ ਨਾ ਕਿਤੇ ਇਸ ਚੀਜ਼ਾਂ ਨੂੰ ਦੇਖ ਕੇ ਇਹ ਗਰੀਬ ਬੱਚਿਆਂ ਤੋਂ ਜਿਹੜੀ ਹੈਗੀ ਹੈ ਐਜੂਕੇਸ਼ਨ ਨੂੰ ਦੂਰ ਕੀਤਾ ਜਾ ਰਿਹਾ। ਜਿਵੇਂ ਨਾਅਰੇ ਮਾਰਦੀ ਹੈ ਸਰਕਾਰ ਵੀ ਅਸੀਂ ਐਜੂਕੇਸ਼ਨ ਨੂੰ ਬਹੁਤ ਸੁਧਾਰਤਾ, ਤਾਂ ਸੁਧਾਰ ਤਾਂ ਇਹ ਦੱਸੋ ਵੀ ਕਿੱਥੇ ਹੈ? ਭਗਵੰਤ ਮਾਨ ਸਾਹਿਬ ਬੜਾ ਮਮਿਕਰੀਆਂ ਕਰਦੇ ਹੁੰਦੇ ਸੀ ਜਦੋਂ ਸਰਕਾਰ 'ਚ ਨਹੀਂ ਆਏ ਸੀ, ਆਖੇ ਜੀ ਇਹਨਾਂ ਦੇ ਤਾਂ ਮਿਨਿਸਟਰ ਹੀ ਅਨਪੜ੍ਹ ਹੈ। ਤੋਤੇ ਸਿੰਘ ਨੂੰ ਬੜੀਆਂ ਝੇਡਾਂ ਕਰਦੇ ਸੀ, ਤਿੰਨ ਸੌ ਇਕੱਤੀ ਲਿਖਤਾ ਉੱਤੇ ਚੌਂਕਾ ਪਾਤਾ, ਬਣ ਗਿਆ ਤੋਤਾ। ਤੇ ਹੁਣ ਤਾਂ ਤੁਹਾਡਾ ਐਜੂਕੇਸ਼ਨ ਮਿਨਿਸਟਰ ਐਲਐਲਬੀ ਹੈ। ਹੁਣ ਤਾਂ ਤੁਹਾਡੇ ਐਜੂਕੇਸ਼ਨ ਮਿਨਿਸਟਰ ਨੇ ਅੱਜ ਤੱਕ ਕੋਈ ਫਾਈਲ ਦੇਖੀ ਹੈ? ਤੁਹਾਡੇ ਮਿਨਿਸਟਰ ਨੂੰ ਐ ਪਤਾ ਵੀ ਇੱਥੇ ਐਚ ਆਈ ਐਸ ਚੱਲਦੀ ਹੈ? ਤੁਹਾਡੇ ਮਿਨਿਸਟਰ ਨੂੰ ਇੰਨਾ ਪਤਾ ਵੀ ਇੱਥੇ ਜਿਹੜੀ ਇੱਕ ਟਾਈਮ ਸਵੇਰੇ ਤਾਂ ਫੀਸ ਅੱਠ ਹਜ਼ਾਰ ਹੈ ਤੇ ਈਵਨਿੰਗ ਵਾਲੇ ਸੈਸ਼ਨ ਦੇ ਵਿੱਚ ਫੀਸ ਸਤਵੰਜਾ ਹਜ਼ਾਰ ਹੈ?
ਪਰ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਗਿਆਰਾਂ ਅਠਵੰਜਾ ਦੀ ਭਰਤੀ ਕੀਤੀ ਹੈ, ਕਾਲਜਾਂ ਵਿੱਚ ਪ੍ਰੋਫੈਸਰਾਂ ਦਾ ਜਿਹੜਾ ਇੱਕ ਵਾਪਸੀ ਹੋਈ ਆਪਾਂ ਕਹਿ ਸਕਦੇ ਹਾਂ, ਖਾਲੀ ਪਏ ਕਾਲਜ ਭਰੇ ਗਏ ਆ, ਫਿਰ ਕਾਲਜਾਂ ਦੀ ਨੁਹਾਰ ਤਾਂ ਬਦਲੀ ਜਾ ਰਹੀ ਹੈ।
ਨਹੀਂ, ਇਕੱਲੇ ਪ੍ਰੋਫੈਸਰ ਭਰਤੀ ਹੋ ਗਏ, ਨੋ ਡਾਊਟ ਹੋਣੇ ਵੀ ਚਾਹੀਦੇ ਸੀ, ਸੰਘਰਸ਼ ਲੜ ਰਹੇ ਸੀਗੇ। ਉਹ ਬੜਾ ਚਿਰ ਮਾਮਲਾ ਕੋਰਟ ਦੇ ਵਿੱਚ ਵੀ ਅਟਕਿਆ ਰਿਹਾ। ਸਾਨੂੰ ਕਿਤੇ ਨਾ ਕਿਤੇ ਉੱਥੇ ਇੱਕ ਸਾਡੀ ਭੈਣ ਬਲਵਿੰਦਰ ਕੌਰ ਵੀ ਸ਼ਹੀਦ ਹੋ ਗਈ। ਸਾਨੂੰ ਆਪਦੇ ਆਪ ਨੂੰ ਫੀਲ ਹੁੰਦਾ ਵੀ ਇੱਕ ਨੌਕਰੀ ਲੈਣ ਵਾਸਤੇ ਜਿਹੜੀ ਹੈ ਬੰਦਾ ਸੁਸਾਈਡ ਕਰ ਗਿਆ, ਤਾਂ ਉਹਨਾਂ ਦਾ ਸੰਘਰਸ਼ ਸੀ, ਉਹ ਨੌਕਰੀ ਲੱਗ ਗਈ। ਪਰ ਗੱਲ ਤਾਂ ਫੀਸਾਂ ਦੀ ਆਉਂਦੀ ਹੈ ਨਾ। ਇਹ ਕਹਿੰਦੇ ਵੀ ਅਸੀਂ ਆਮ ਘਰਾਂ ਦੇ ਐਮਐਲਏ ਐਮਪੀ ਬਣੇ ਆ। ਆਮ ਘਰਾਂ ਦੇ ਬੱਚਿਆਂ ਵਾਸਤੇ ਮੰਨ ਲਓ ਜੇ ਮੈਂ ਆਪਦੇ ਆਪ ਤੇ ਲਾਵਾਂ, ਆਪਾਂ ਮਿਡਲ ਕਲਾਸ ਫੈਮਲੀਆਂ ਚੋਂ ਆਉਂਦੇ ਆ, ਆਮ ਘਰ ਦੇ ਵਿੱਚੋਂ ਤੁਸੀਂ ਸਤਵੰਜਾ ਹਜ਼ਾਰ ਸਾਲਾਨਾ ਫੀਸ ਕਿੱਥੋਂ ਭਰ ਲਓਗੇ? ਫਿਰ ਸਰਕਾਰੀ ਕਾਲਜ ਦੇ ਵਿੱਚ ਹੀ ਬੱਚਾ ਕਿਉਂ ਜਾਊਗਾ? ਮੌਲਾਂ ਵਰਗੀਆਂ ਯੂਨੀਵਰਸਿਟੀਆਂ ਬਣੀਆਂ ਪਈਆਂ ਹੈਗੀਆਂ, ਕਿਤੇ ਨਾ ਕਿਤੇ ਯੂਨੀਵਰਸਿਟੀਆਂ ਕਿੰਨੀਆਂ ਗਰੋ ਕਰ ਗਈਆਂ ਜਿਹੜੀਆਂ, ਚਾਹੇ ਪ੍ਰਾਈਵੇਟ ਯੂਨੀਵਰਸਿਟੀਆਂ ਲਾ ਲਓ, ਰਾਇਤ ਭਾਰਾ ਲਾ ਲਓ, ਚੰਡੀਗੜ੍ਹ ਯੂਨੀਵਰਸਿਟੀ ਲਾ ਲਓ, ਲਵਲੀ ਲਾ ਲਓ, ਇਹ ਮੌਲਾਂ ਵਰਗੀਆਂ ਯੂਨੀਵਰਸਿਟੀਆਂ ਤੁਹਾਡੇ ਨਾਮ ਦੇ ਸਰਕਾਰੀ, ਇਕੱਲੇ ਬੋਰਡ ਲਾਉਣ ਨਾਲ ਥੋੜੀ ਸਰਕਾਰੀ ਰਹਿ ਜਾਣਗੇ। ਸਰਕਾਰੀ ਕਾਲਜ ਦਾ ਮਤਲਬ ਹੁੰਦਾ ਗਰੀਬ ਬੱਚਿਆਂ ਨੂੰ ਐਜੂਕੇਸ਼ਨ ਦੇਣਾ। ਫਿਰ ਸੈਲਫ ਫਾਈਨਾਂਸ ਦੀ ਸਤਵੰਜਾ ਹਜ਼ਾਰ ਦਾ ਫੀਸ ਹੈ, ਉਹ ਤੋਂ ਇਲਾਵਾ ਜਿਹੜੇ ਆ ਫੰਡ ਹੋਰ ਲਿੱਤੇ ਜਾ ਰਹੇ ਆ, ਚਾਹੇ ਉਹ ਉਹ 'ਚ ਵੀ ਮੋਟੇ ਫੰਡ ਆ, ਚਾਰ ਚਾਰ ਹਜ਼ਾਰ ਰੁਪਇਆ ਫੰਡ, ਸਾਈਕਲ ਫੰਡ, ਫਲਾਨਾ ਫੰਡ। ਯਾਰ ਲੁੱਟ ਲਓ ਤੁਸੀਂ। ਐਜੂਕੇਸ਼ਨ ਸੈਕਟਰ ਨੂੰ ਪ੍ਰਾਈਵੇਟ ਵੱਲ ਬਿਲਕੁਲ ਧਕੇਲਿਆ ਜਾ ਰਿਹਾ। ਜਿਵੇਂ ਪਿੱਛੇ ਜੇ ਅੱਠ ਕਾਲਜਾਂ ਨੂੰ ਆਟੋਨੋਮਸ ਕਰਨ ਲੱਗ ਗਏ ਸੀ, ਟੌਪ ਦੇ ਕਾਲਜ ਸੀ ਉਹ, ਉਹਨਾਂ ਦੀ ਪ੍ਰਾਪਰਟੀ ਕਿੰਨੀ ਸੀ? ਹੁਣ ਲੁਧਿਆਣੇ ਇਲੈਕਸ਼ਨ ਹੋਏ ਆ, ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਲੁਧਿਆਣੇ ਦੀ ਪੈਂਤੀ ਲੱਖ ਦੀ ਪੋਪੂਲੇਸ਼ਨ ਹੈ, ਲੁਧਿਆਣਾ ਲੋਕ ਸਭਾ ਦੀ ਪੈਂਤੀ ਲੱਖ ਦੀ ਪੋਪੂਲੇਸ਼ਨ ਹੈ, ਇੱਕ ਵੀ ਬੀਐਡ ਕਾਲਜ ਹੈ ਨਹੀਂ ਸਰਕਾਰੀ।
ਜੇਕਰ ਉੱਥੇ ਬੀਐਡ ਕਾਲਜ ਹੋਵੇ ਤਾਂ ਪੱਚੀ ਪੱਚੀ ਹਜ਼ਾਰ ਚ ਬੱਚਾ ਬੀਐਡ ਕਰ ਸਕਦਾ, ਤੇ ਪ੍ਰਾਈਵੇਟਾਂ 'ਚ ਤਾਂ ਡੇਢ ਡੇਢ ਲੱਖ ਰੁਪਈਆ ਫੀਸ ਹੈਗੀ। ਕਿੱਥੇ ਬੱਚਾ ਜਾਊਗਾ ਐਜੂਕੇਸ਼ਨ ਵਾਸਤੇ? ਲੋ ਇੱਕ ਸਰਕਾਰ ਸਿਰਫ ਨਾਰੇ ਤੇ ਆਪਦੀ ਐਡਵਰਟਾਈਜ਼ਮੈਂਟ ਤੇ ਬਿਜ਼ੀ ਹੋਈ ਪਈ ਹੈ। ਜਿਵੇਂ ਪਿੱਛੇ ਜੇ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਦੇ ਅੰਦਰ ਅੱਠ ਕਾਲਜਾਂ ਦੇ ਵਿੱਚ ਪ੍ਰੋਫੈਸਰਾਂ ਦੀ ਭਰਤੀ ਕੱਢਤੀ, ਕਨਸਟੀਟਿਊਂਟ ਕਾਲਜਾਂ ਦੇ ਵਿੱਚ। ਕਨਸਟੀਟਿਊਂਟ ਕਾਲਜਾਂ ਦਾ ਇਹ ਹਾਲਾਤ ਆ, ਪੰਜਾਬ ਦੇ ਵਿੱਚ ਤੇਤੀ ਕਨਸਟੀਟਿਊਂਟ ਕਾਲਜ ਹੈ, ਤੇਤੀਆਂ ਸਾਰੇ ਤੇਤੀ ਦੇ ਤੇਤੀ ਯੂਪੀਏ ਦੀ ਸਰਕਾਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ ਨੇ ਪੰਜਾਬ ਨੂੰ ਦਿੱਤੇ ਸੀਗੇ। ਡਾਕਟਰ ਮਨਮੋਹਨ ਸਿੰਘ ਇੰਨੇ ਕੁ ਦੂਰਅੰਦੇਸ਼ੀ ਸੀਗੇ, ਉਹਨਾਂ ਨੇ ਉਹਨਾਂ ਦੀ ਇੱਕ ਗੱਲ ਹੁੰਦੀ ਸੀ ਵੀ ਜੇਕਰ ਤੁਸੀਂ ਐਜੂਕੇਸ਼ਨ ਨੂੰ ਪ੍ਰਮੋਟ ਕਰੋਗੇ, ਤੁਹਾਡਾ ਦੇਸ਼ 'ਚ ਐਜੂਕੇਸ਼ਨ ਆ, ਤੁਹਾਡੇ ਬੱਚੇ ਪੜ੍ਹੇ ਆ ਤਾਂ ਤੁਹਾਡਾ ਦੇਸ਼ ਤਰੱਕੀ ਕਰੂਗਾ, ਅਦਰਵਾਈਜ਼ ਤੁਹਾਡਾ ਦੇਸ਼ ਤਰੱਕੀ ਨਹੀਂ ਕਰੂਗਾ। ਉਹਨਾਂ ਨੇ ਤੇਤੀ ਕਨਸਟੀਟਿਊਂਟ ਕਾਲਜ ਪੰਜਾਬ ਨੂੰ ਦਿੱਤੇ, ਪਰ ਸਮੇਂ ਦੀ ਸਰਕਾਰ ਨੇ, ਅਕਾਲੀ ਸਰਕਾਰ ਨੇ ਉਹ ਕਾਲਜ ਯੂਨੀਵਰਸਿਟੀਆਂ ਦੇ ਗਲ ਪਾਤੇ। ਹੁਣ ਐਂ ਦੱਸੋ ਵੀ ਯੂਨੀਵਰਸਿਟੀਆਂ ਚਲਾਉਣਗੀਆਂ ਕਿਵੇਂ? ਯੂਨੀਵਰਸਿਟੀਆਂ ਤਾਂ ਪਹਿਲਾਂ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਆਈਆਂ। ਆਪਣਾ ਪੰਜਾਬੀ ਯੂਨੀਵਰਸਿਟੀ ਤਾਂ ਪੇਪਰ ਤੱਕ ਖਰੀਦਣ ਦੇ ਪੈਸੇ ਹੈ ਨਹੀਂਗੇ, ਤਾਂ ਕਾਲਜ 'ਚ ਰਨ ਕਿਵੇਂ, ਕਾਲਜ ਯੂਨੀਵਰਸਿਟੀਆਂ ਨੂੰ ਕਿਵੇਂ ਚਲਾਉਣਗੇ?
ਪਿਛਲੇ ਸਮੇਂ ਦੌਰਾਨ ਹਰਪਾਲ ਸਿੰਘ ਚੀਮਾ, ਭਗਵੰਤ ਮਾਨ, ਸਾਰੇ ਮੰਤਰੀ ਆਏ ਨੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਤੇ ਲਗਾਤਾਰ ਜਿਹੜੀ ਗ੍ਰਾਂਟ ਉਹ ਮਿਲ ਰਹੀ ਹੈ। ਭਗਵੰਤ ਮਾਨ ਵਾਰ-ਵਾਰ ਇਹ ਕਹਿੰਦੇ ਰਹੇ, ਫਿਰ ਭਾਵੇਂ ਉਹ ਪਿਛਲੇ ਵਾਈਸ ਚਾਂਸਲਰ ਦਾ ਟੈਨਿਓਰ ਹੋਵੇ, ਉਹ ਯੂਨੀਵਰਸਿਟੀ ਆ ਕੇ ਬੋਲਦੇ ਰਹੇ ਕਿ ਜਿੰਨੇ ਯੂਨੀਵਰਸਿਟੀ ਨੂੰ ਗ੍ਰਾਂਟ ਚਾਹੀਦੀ ਆ ਉਹ ਮਿਲੂਗੀ ਤੇ ਫੰਡ ਰਿਲੀਜ਼ ਵੀ ਹੋਏ ਆ।
ਇੱਕ ਵੀ ਡਾਕੂਮੈਂਟ ਰਿਲੀਜ਼ ਹੋਇਆ ਹੋਇਆ ਪਬਲਿਕ ਡੋਮੇਨ 'ਚ ਲੈ ਕੇ ਆਉਣ, ਇੱਕ ਵੀ ਰੁਪਈਆ ਜੇ ਕੀ ਕਹਿਣਾ ਆਈ ਚਲਾਈ ਵਾਸਤੇ ਉਹਨਾਂ ਸਰਕਲ ਖੁਦ ਦੇ ਲੋਕਾਂ ਕੋਲੇ ਤਨਖਾਹ ਦੇਣ ਦੇ ਪੈਸੇ ਹੈ ਨਹੀਂਗੇ, ਡਿਪਾਰਟਮੈਂਟਾਂ 'ਚੋਂ ਪੈਸੇ ਵਾਪਸ ਮੰਗਾਏ ਜਾ ਰਹੇ ਆ। ਠੀਕ ਹੈ, ਆ ਆ ਆ ਇਹਨਾਂ ਦਾ ਮੈਨੀਫੈਸਟੋ ਹੈ, ਆਹ ਦੇਖੋ ਆਹ ਕੀ ਲਿਖਿਆ ਇਹਨਾਂ ਨੇ, ਵਰਕਿੰਗ ਕਨਸਟੀਟਿਊਂਟ ਕਾਲਜ, ਜਿੰਨੇ ਵਰਕਿੰਗ ਕਨਸਟੀਟਿਊਂਟ ਕਾਲਜ ਆ ਕਹਿੰਦੇ ਸਾਰੇ ਅਸੀਂ ਸਰਕਾਰ ਦੇ ਅਧੀਨ ਲੈ ਕੇ ਆਵਾਂਗੇ। ਇੱਕ ਵੀ ਸਾਢੇ ਤਿੰਨ ਸਾਲ ਹੋਣ ਵਾਲੇ ਹੋ ਗਏ ਸਰਕਾਰ ਬਣੀ ਨੂੰ, ਇੱਕ ਵੀ ਕਾਲਜ ਦੱਸੋ ਕਿਹੜਾ ਸਰਕਾਰ ਦੇ ਅਧੀਨ ਲੈ ਕੇ ਆਏ ਆ। ਸਗੋਂ ਜਿਹੜੇ ਹੈਗੇ ਆ ਉਹਨਾਂ 'ਚ ਸੈਲਫ ਫਾਈਨੈਂਸ ਕੋਰਸ ਚਲਾ ਕੇ ਉਹ ਉਹਨਾਂ ਨੂੰ ਪ੍ਰਾਈਵੇਟ ਵੱਲ ਧਕਾ ਲਿਆ ਜਾ ਰਿਹਾ ਹੈਗਾ। ਇੱਕ ਪ੍ਰਾਈਵੇਟ ਐਜੂਕੇਸ਼ਨ ਇੱਕ ਬਕਾਊ ਦੇ ਰੂਪ ਦੇ ਵਿੱਚ ਅੱਜ ਦੇ ਟਾਈਮ ਇਹਨੂੰ ਇੱਕ ਪ੍ਰਾਈਵੇਟ ਸੈਕਟਰ ਬਣਾ ਕੇ ਇੱਕ ਮਾਫੀਆ ਦਾ ਰੂਪ ਦਿੱਤਾ ਜਾ ਰਿਹਾ, ਤਾਂ ਕਿ ਆਪਦੇ ਪੂੰਜੀਵਾਦਾਂ ਦੋਸਤਾਂ ਨੂੰ, ਆਪਦੇ ਬਿਜ਼ਨਸਮੈਨ ਦੋਸਤਾਂ ਨੂੰ ਬੈਨੀਫਿਟ ਹੋਵੇ। ਜਿਵੇਂ ਸੰਜੀਵ ਅਰੋੜਾ ਜੀ ਬਿਜ਼ਨਸਮੈਨ ਹੈ, ਉਹਨਾਂ ਨੇ ਕੀ ਕਹਿੰਦੇ ਆ ਜਿਹੜਾ ਗਰਲ ਸਰਕਾਰੀ ਕਾਲਜ ਲੁਧਿਆਣੇ ਆ ਉਹਦੀ ਪਾਰਕਿੰਗ ਤੇ ਕਬਜ਼ਾ ਕੀਤਾ। ਉਹ ਤਾਂ ਦਲੇਰ ਆ, ਉਹ ਬੱਚੇ ਦਲੇਰ ਆ ਮੇਰੀਆਂ ਭੈਣਾਂ ਜਿਨ੍ਹਾਂ ਨੇ ਬੈਰੀਕੇਡਿੰਗ ਦੀ ਤਾਰ ਪੱਟ ਕੇ ਆਪਦਾ ਜਿਹੜਾ ਕਬਜ਼ਾ ਛੁਡਾਇਆ। ਤੇ ਪੰਜਾਬ ਦੇ ਲੋਕ ਇਸ ਮਾਮਲੇ ਤੇ ਬੋਲਦੇ ਹੀ ਨਹੀਂ। ਮੈਂ ਕਹਿੰਦਾ ਯਾਰ ਨੌਜਵਾਨਾਂ 'ਚ ਤਾਂ ਨੌਜਵਾਨਾਂ ਦਾ ਉਹੀ ਬਲੱਡ ਤੱਤਾ ਹੁੰਦਾ, ਖਾਸ ਕਰ ਕਾਲਜਾਂ ਦਾ, ਪਰ ਕੋਈ ਵੀ ਨੌਜਵਾਨ ਬੋਲਦਾ ਨਹੀਂ, ਨਾ ਕੋਈ ਪੋਲੀਟੀਕਲ ਆਰਗੇਨਾਈਜੇਸ਼ਨਾਂ ਇਹਨੂੰ ਚੱਕਦੀਆਂ, ਚਾਹੇ ਉਹ ਸਟੂਡੈਂਟ ਜਥੇਬੰਦੀਆਂ ਹੋਣ, ਚਾਹੇ ਹੋਰ ਪੋਲੀਟੀਕਲ ਪਾਰਟੀਆਂ ਹੋਣ। ਮਤਲਬ ਕਿਤੇ ਨਾ ਕਿਤੇ ਐਜੂਕੇਸ਼ਨ ਨੂੰ ਅੱਖੋਂ ਪਰੋਖੋ ਕਰਕੇ ਪ੍ਰਾਈਵੇਟ ਵੱਲ ਧਕਾਲ ਕੇ ਲੋਕਾਂ ਨੂੰ ਅਨਪੜ੍ਹਤਾ ਵੱਲ ਵਧਾਇਆ ਜਾ ਰਿਹਾ ਹੈਗਾ।
ਫਿਰ ਜਿਹੜਾ ਇੰਨਾ ਪ੍ਰਚਾਰ ਹੈ ਜੀ ਸਿੱਖਿਆ ਕ੍ਰਾਂਤੀ ਦੀ, ਇੰਨੀ ਗੱਲ ਹੁੰਦੀ ਹੈ, ਲਗਾਤਾਰ ਭਗਵੰਤ ਮਾਨ ਬੋਲਦੇ ਆ, ਹਰਜੋਤ ਬੈਂਸ ਬੋਲਦੇ ਆ, ਇੰਨੇ ਫਿਰ ਜਿਹੜੇ ਜਿਹੜੇ ਉਹ ਇਵੈਂਟ ਨੇ, ਫਿਰ ਤੁਹਾਡੇ ਮੁਤਾਬਕ ਤਾਂ ਉਹ ਬਿਲਕੁਲ ਫੋਕੇ ਨੇ, ਉਹ ਝੂਠੇ ਦਾਅਵੇ ਨੇ।
ਮੈਂ ਦੇਖੋ, ਮੈਂ ਕੋਈ ਆਪਦੇ ਵੱਲੋਂ ਤਾਂ ਇਹ ਗੱਲ ਕਹਿੰਦਾ ਨਹੀਂ, ਮੈਂ ਬਕਾਇਦਾ ਕਾਲਜਾਂ ਦੇ ਪ੍ਰੋਸਪੈਕਟਸ ਦੀ ਗੱਲ ਕਰ ਰਿਹਾ, ਡਾਕੂਮੈਂਟ ਦੇ ਆਧਾਰ ਤੇ ਗੱਲ ਕਰ ਰਿਹਾ, ਮੈਂ ਕੋਈ ਆਪਣੇ ਵੱਲੋਂ ਨਹੀਂ ਬਣਾ ਰਿਹਾ ਇਹ। ਭਗਵੰਤ ਮਾਨ ਸਾਹਿਬ, ਇੱਕ ਵੀ ਨਵਾਂ ਸਕੂਲ ਜੇ ਤੁਸੀਂ ਉਦਘਾਟਨ ਕੀਤਾ ਤਾਂ ਮੈਨੂੰ ਦੱਸੋ ਕਿਹੜੀ ਤੁਸੀਂ ਇਨਫਰਾਸਟ੍ਰਕਚਰ ਬਣਾਈ ਹੈ? ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਕਰਤਾ ਤੁਸੀਂ, ਐਜੂਕੇਸ਼ਨ ਨੂੰ ਦੱਸੋ ਤੁਸੀਂ ਕੀ ਕੀਤਾ? ਹਰਜੋਤ ਬੈਂਸ ਨੂੰ ਤਾਂ ਪਤਾ ਵੀ ਨਹੀਂ ਵੀ ਆਹ ਕੁਝ ਵੀ ਕਾਲਜਾਂ ਦੇ ਵਿੱਚ ਹੋ ਰਿਹਾ। ਇਹ ਸਿਰਫ ਮੰਤਰੀ ਜਿਨ ਸੀਐਮ ਆਮ ਘਰਾਂ ਦੇ ਬਣ ਕੇ ਦਿੱਲੀ ਵਾਲਿਆਂ ਦੇ ਹੱਥ ਕਠਪੁਤਲੀ ਤੇ ਚੱਲੀ ਜਾਂਦੇ ਆ। ਇਹਨਾਂ ਦੇ ਪਾਲਿਸੀ ਮੇਕਰ ਹੀ ਨਹੀਂ ਪਤਾ ਕੌਣ ਆ। ਪਹਿਲੀ ਗੱਲ ਤਾਂ ਪਾਲਿਸੀ ਮੇਕਰ ਜਿਹੜੀ ਦਿੱਲੀ ਤੋਂ ਸਕ੍ਰਿਪਟ ਲਿਖ ਕੇ ਆਉਂਦੀ ਹੈ, ਉਸ ਤੇ ਸਾਈਨ ਕਰਨੇ ਹੁੰਦੇ ਆ ਇਹਨਾਂ ਨੇ, ਕਿਉਂਕਿ ਹੱਥ ਇਹਨਾਂ ਦੇ ਬੰਨੇ ਹੋਏ ਆ, ਠੀਕ ਹੈ। ਉਸ ਤੋਂ ਬਾਅਦ ਜੇਕਰ ਇੱਕ ਵੀ ਇਹ ਇਹਨਾਂ ਚੋਂ ਐਮਐਲਏ, ਐਮਪੀ, ਵਰਕਰ ਬਾਹਰ ਜਾਂਦਾ ਤਾਂ ਚੱਕ ਕੇ ਪਾਸੇ ਮਾਰਦੇ ਆ। ਸਗੋਂ ਹੁਣ ਤਾਂ ਮੁੱਖ ਮੰਤਰੀ ਸਾਹਿਬ ਦੇ ਪਰ ਕੁਤਰਤੇ, ਪਝੱਤਰ ਸਾਲਾਂ 'ਚ ਪਹਿਲੀ ਵਾਰੀ ਹੋਇਆ। ਚਲੋ ਮੈਂ ਮੁੱਦੇ ਤੋਂ ਭਟਕ ਰਿਹਾ, ਪਰ ਇੱਕ ਗੱਲ ਦੱਸਣੀ ਜ਼ਰੂਰੀ ਹੈ ਵੀ ਗਮਾਡਾ, ਪੀਡੀਏ, ਬੀਡੀਏ, ਜਿੰਨੀਆਂ ਪੂਡਾ ਦੀਆਂ ਡਿਵੈਲਪਮੈਂਟ ਅਥਾਰਟੀਆਂ ਹੈਗੀਆਂ, ਇਹਨਾਂ ਦਾ ਚੇਅਰਮੈਨ ਪਿਛਲੇ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਹਦਾ ਚੇਅਰਮੈਨ ਮੁੱਖ ਮੰਤਰੀ ਹੁੰਦਾ ਸੀ, ਚੱਕ ਕੇ ਉਹਨਾਂ ਨੇ ਸੈਕਟਰੀ ਬਣਾਤਾ ਚੇਅਰਮੈਨ। ਮਤਲਬ ਕਿਤੇ ਨਾ ਕਿਤੇ ਹਰ ਪਾਸੇ ਦਿੱਲੀ ਵਾਲੇ ਕਾਬਜ਼ ਹੋਏ ਪਏ ਆ, ਚਾਹੇ ਉਹ ਐਜੂਕੇਸ਼ਨ ਨੂੰ ਲੈ ਕੇ ਹੋ ਲਈਏ। ਤਾਂ ਇਹਨਾਂ ਨੇ ਇਹਨਾਂ ਦੇ ਵਿੱਚ ਜਿਹੜੇ ਪ੍ਰਿੰਸੀਪਲ ਕੰਮ ਕਰ ਰਹੇ ਆ ਕਾਲਜਾਂ ਦੇ ਵਿੱਚ, ਕਨਸਟੀਟਿਊਂਟ ਕਾਲਜਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਭਰਤੀ ਕੱਢੀ ਸੀਗੀ, ਮਤਲਬ ਉਹ ਵੀ ਕਿਸ ਇੱਕ ਪਾਰਟਿਕੂਲਰ ਸੋਚ ਦੇ ਨਾਲ ਜੁੜੇ ਹੋਏ ਆ, ਜੋ ਪੰਜਾਬ ਲਈ ਬਹੁਤ ਹਾਨੀਕਾਰਕ ਹੈ। ਕਿਉਂਕਿ ਯੂਨੀਵਰਸਿਟੀਆਂ ਪਹਿਲਾਂ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ, ਉਹ ਤਾਂ ਆਪ ਸਰਕਾਰਾਂ ਵੱਲ ਕਟੋਰਾ ਲੈ ਕੇ ਖੜੀਆਂ ਹੁੰਦੀਆਂ ਵੀ ਸਾਨੂੰ ਕੋਈ ਕੁਝ ਦਵੇ ਤਾਂ ਅਸੀਂ ਚਲਾਈਏ। ਤਾਂ ਉਹ ਕਾਲਜਾਂ ਨੂੰ ਕਿਵੇਂ ਰਨ ਕਰਨਗੀਆਂ, ਉਹ ਬੱਚਿਆਂ ਨੂੰ ਕਿਵੇਂ ਇੰਪਰੂਵ ਆਪਾਂ ਉੱਥੇ ਕਰ ਸਕਦੇ ਹਾਂ? ਮਤਲਬ ਕੋਈ ਪਾਲਿਸੀ ਨਹੀਂ। ਸਗੋਂ ਜਦੋਂ ਇਹਨਾਂ ਨੇ ਹੁਣ ਆਪਦੇ ਉਹਦੇ ਵਿੱਚ ਦੇ ਰੱਖਿਆ ਮੈਨੀਫੈਸਟੋ 'ਚ, ਇੱਕ ਕਾਲਜ ਤਾਂ ਕਰੋ, ਲੋਕਾਂ ਨੂੰ ਤਾਂ ਪਤਾ ਲੱਗੇ ਵੀ ਸਰਕਾਰ ਪੱਖੀ ਆ। ਇੱਕ ਵੀ ਕਾਲਜ ਨਹੀਂ ਕਰ ਸਕਦਾ, ਸਿਰਫ ਇੱਕ ਨੋਟੀਫਿਕੇਸ਼ਨ ਕੱਢਣ ਨਾਲ ਤੁਸੀਂ ਕਾਲਜ ਆਪਦੇ ਅੰਡਰ ਲੈ ਸਕਦੇ ਹੋ, ਪਰ ਨਹੀਂ ਕਰਨਾ। ਆਪਦੇ ਨਿੱਜੀ ਪੂੰਜੀਵਾਦੀ ਦੋਸਤਾਂ ਨੂੰ ਬੈਨੀਫਿਟ ਦੇਣ ਦੇ ਵਾਸਤੇ ਤੁਸੀਂ ਇਹ ਚੀਜ਼ ਨੂੰ ਪ੍ਰਾਈਵੇਟ ਕਰਕੇ ਐਜੂਕੇਸ਼ਨ ਨੂੰ ਗਰੀਬ ਬੱਚਿਆਂ ਤੋਂ ਅੱਖੋਂ ਪਰੋਖੇ ਕਰ ਰਹੇ ਹੋ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਦਿੱਲੀ ਤੋਂ ਜਿਹੜੀ ਆ ਉਹ ਸਰਕਾਰ ਚੱਲ ਰਹੀ ਆ, ਕਿ ਦਿੱਲੀ ਦੇ ਜਿਹੜੇ ਦਿੱਲੀ ਦੇ ਲੀਡਰ ਨੇ ਉਹ ਪਾਲਿਸੀ ਬਣਾ ਰਹੇ ਨੇ ਪੰਜਾਬ ਦੇ ਲਈ, ਬੜੀ ਦਖਲਅੰਦਾਜ਼ੀ ਦੀ ਗੱਲ ਚੱਲ ਰਹੀ ਹੈ, ਪਰ ਇਹਦੇ ਵਿੱਚ ਹਰਜ ਕੀ ਹੈ? ਆਮ ਆਦਮੀ ਪਾਰਟੀ ਦੀ ਸਰਕਾਰ ਉਹਨਾਂ ਦੇ ਜੇਕਰ ਸੀਨੀਅਰ ਵਰਕਰ ਨੇ, ਫਿਰ ਭਾਵੇਂ ਮਨੀਸ਼ ਸਿਸੋਦੀਆ ਹੈ, ਅਰਵਿੰਦ ਕੇਜਰੀਵਾਲ ਹੈ, ਸਾਬਕਾ ਬਿਊਰੋਕਰੇਟ ਨੇ, ਉਹਨਾਂ ਨੂੰ ਇੱਕ ਤਜਰਬਾ ਹੈ ਦਿੱਲੀ ਦੇ ਵਿੱਚ ਵੀ ਸਰਕਾਰ ਚਲਾਉਣ ਦਾ, ਉਹਦਾ ਹਰਜ ਕੀ ਹੈ ਜੇਕਰ ਉਹ ਪੰਜਾਬ ਦੇ ਵਿੱਚ ਸਿੱਖਿਆ ਦੇ ਮੁੱਦਿਆਂ ਤੇ ਜਾਂ ਕਿਸੇ ਹੋਰ ਤੇ ਗੱਲ ਕਰਦੇ ਨੇ?
ਨਹੀਂ, ਹਰਜ ਤਾਂ ਮੈਂ ਨਹੀਂ ਕਹਿੰਦਾ ਹਰਜ, ਪਰ ਉਹਨਾਂ ਦਾ ਤੁਸੀਂ ਪਿਛੋਕੜ ਤਾਂ ਦੇਖੋ।
ਹੂੰ
ਮਨੀਸ਼ ਸਿਸੋਦੀਆ ਜੇਲ੍ਹ ਕੱਟ ਕੇ ਆਇਆ ਐਕਸਾਈਜ਼ ਪਾਲਿਸੀ 'ਚ, ਸਤਿੰਦਰ ਜੈਨ ਜੇਲ੍ਹ ਕੱਟ ਕੇ ਆਇਆ, ਕੇਜਰੀਵਾਲ ਆਪ ਐਕਸਾਈਜ਼ ਪਾਲਿਸੀ ਜੇਲ੍ਹ ਕੱਟ ਕੇ ਆਇਆ। ਹੁਣ ਚੱਕ ਕੇ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੂੰ ਪੰਜਾਬ ਦਾ ਪ੍ਰਭਾਰੀ ਲਾਤਾ। ਕਿਉਂ ਲਾਇਆ? ਕਿਉਂਕਿ ਉਹ ਤੇਰਾਂ ਸੌ ਕਰੋੜ ਰੁਪਏ ਦੇ ਸਕੂਲਾਂ ਸਕੂਲ ਕਮਰੇ ਬਣਾਉਣ ਦੇ ਵਿੱਚ ਨਾਮਜ਼ਦ ਹੋਣ ਵਾਲੇ ਆ। ਪੰਜਾਬ ਪੁਲਿਸ ਦੀ ਛਾਇਆ ਹੇਠ ਤੁਸੀਂ ਕਿਹਾ ਵੀ ਬਿਊਰੋਕਰੇਟਸ ਆ, ਬਿਊਰੋਕਰੇਟਸ ਦਾ ਕੰਮ ਕੀ ਹੁੰਦਾ? ਸਾਬਕਾ ਬਿਊਰੋਕਰੇਟਸ ਹੈ, ਹੁਣ ਐਟ ਪ੍ਰੈਜ਼ੈਂਟ ਪੋਲੀਟੀਸ਼ੀਅਨ ਹੈ। ਪੋਲੀਟੀਸ਼ੀਅਨ ਦਾ ਕੰਮ ਹੁੰਦਾ ਤੁਹਾਡੇ ਦੇਸ਼ ਦੇ ਬੱਚਿਆਂ ਨੂੰ, ਤੁਹਾਡੀ ਸਟੇਟ ਦੇ ਬੱਚਿਆਂ ਨੂੰ, ਤੁਹਾਡੀ ਯੂਟੀ ਦੇ ਬੱਚਿਆਂ ਨੂੰ ਐਜੂਕੇਸ਼ਨ ਫ੍ਰੀ ਪ੍ਰੋਵਾਈਡ ਕਰਨੀ। ਤਾਂ ਆਪਾਂ ਫ੍ਰੀ ਪ੍ਰੋਵਾਈਡ ਕਰਨ ਦੀ ਬਜਾਏ ਖੁਦ ਸਰਕਾਰੀ ਚੀਜ਼ਾਂ ਦਾ ਆਨੰਦ ਲੈ ਰਹੇ ਹਾਂ। ਤਾਂ ਨਾ ਤਾਂ ਲੋਕ ਬੋਲਦੇ ਆ ਇਸ ਮਾਮਲੇ ਤੇ। ਮੈਂ ਕਹਿੰਦਾ ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਯਾਰ ਤੁਸੀਂ ਆਵਾਜ਼ ਬਣੋ। ਚਾਹੇ ਪਹਿਲੀ ਗੱਲ ਤਾਂ ਪੰਜਾਬ ਦੇ ਵਿੱਚ ਤੁਸੀਂ ਕੋਈ ਮਰਜ਼ੀ ਸਰਕਾਰੀ ਕਾਲਜ ਲਾ ਲਓ ਜਿਹਦੇ ਵਿੱਚ ਐਚ ਈ I S ਨਹੀਂ ਚੱਲਦਾ। ਸਰ ਸਰਕਾਰੀ ਰੈਗੂਲਰ ਕੋਰਸਾਂ ਦੀਆਂ ਸੀਟਾਂ ਹੁੰਦੀਆਂ ਦੋ ਸੌ, ਐਚ ਈ I S ਦੀਆਂ ਹੁੰਦੀਆਂ ਡੇਢ ਸੌ। ਮਤਲਬ ਜੇ ਉਹੀ ਡੇਢ ਸੌ ਸੀਟਾਂ ਆਪਾਂ ਰੈਗੂਲਰ 'ਚ ਕਰ ਦਈਏ ਤਾਂ ਕਿੰਨਾ ਬੈਨੀਫਿਟ ਹੋਊਗਾ, ਕਿੰਨੇ ਬੱਚੇ ਗਰੋ ਕਰਨਗੇ। ਪਰ ਸਰਕਾਰ ਇਸ ਵੱਲ ਬਿਲਕੁਲ ਵੀ ਨਹੀਂ ਧਿਆਨ ਦੇ ਰਹੀ, ਕਿਉਂਕਿ ਕੇਜਰੀਵਾਲ ਤਾਂ ਖੁਦ ਕਰਪਟ ਹੈ। ਜਿਹੜਾ ਪੰਤਾਲੀ ਕਰੋੜ ਰੁਪਈਆ ਆਮ ਆਦਮੀ ਆਪਦੇ ਮਹਿਲ ਤੇ ਲਾ ਸਕਦਾ, ਉਹ ਪੰਜਾਬ ਦਾ ਭਵਿੱਖ ਕੀ ਸਵਾਰੂਗਾ? ਯੂਪੀ ਬਿਹਾਰ ਤੋਂ ਬੰਦੇ ਚੇਅਰਮੈਨ ਬਣਾਏ ਜਾ ਰਹੇ ਆ, ਉਹ ਪੰਜਾਬ ਦਾ ਭਵਿੱਖ ਕੀ ਸਵਾਰਨਗੇ? ਉਹਨਾਂ ਨੂੰ ਪੰਜਾਬ ਦੀ ਇਤਿਹਾਸ ਬਾਰੇ ਕੀ ਪਤਾ, ਉਹਨਾਂ ਨੂੰ ਪੰਜਾਬ ਦੇ ਕਲਚਰ ਬਾਰੇ ਕੀ ਪਤਾ? ਜਿਹੜੇ ਖੁਦ ਯੂਪੀ ਬਿਹਾਰ ਤੋਂ ਬੰਦੇ ਇਲੈਕਸ਼ਨ ਲੜੇ ਹੋਏ ਆ ਕੇਜਰੀਵਾਲ ਦੇ ਖਾਸਮ ਖਾਸ, ਉਹ ਪੰਜਾਬ 'ਚ ਅਹੁਦੇਦਾਰੀਆਂ ਦਿੱਤੀਆਂ ਜਾ ਰਹੀਆਂ, ਖੁਦ ਪਾਰਟੀ 'ਚ ਬਗਾਵਤ ਸ਼ੁਰੂ ਹੋਈ ਪਈ ਹੈ, ਤਾਂ ਉਹ ਪੰਜਾਬ ਨੂੰ ਕਿਵੇਂ ਸਵਾਰਨਗੇ?
ਥੋੜਾ ਜਿਹਾ ਐਚ ਈ ਐਸ ਬਾਰੇ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ ਜੀ ਕਿ ਇੱਕ ਪੰਜਾਬ ਦੇ ਕਾਲਜਾਂ ਦੀ ਤਰਾਸਦੀ ਆ ਕਿ ਬਹੁਤ ਨਿਗੂਣੀਆਂ ਤਨਖਾਹਾਂ ਤੇ ਪ੍ਰੋਫੈਸਰ ਕੰਮ ਕਰਦੇ ਨੇ, ਸਟੂਡੈਂਟਸ ਨੂੰ ਵੀ ਉਸ ਕਿਸਮ ਦੀ ਐਜੂਕੇਸ਼ਨ ਮਿਲ ਰਹੀ ਹੈ। ਐਚ ਈ ਐਸ ਦਾ ਫੰਡਾ ਹੈ ਕਿ ਜਿਹੜਾ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਚੱਲ ਰਿਹਾ ਹੈ?
ਦੇਖੋ, ਸਮੇਂ-ਸਮੇਂ ਦੀਆਂ ਸਰਕਾਰਾਂ ਆਪਦੇ ਸਿਰੋਂ ਸੰਗਲ ਲਾਹੁਣ ਦੀਆਂ ਮਾਰੀਆਂ ਕੋਈ ਨਾ ਕੋਈ ਆਪਦੀ ਨਵੀਆਂ ਨੀਤੀਆਂ ਲੈ ਕੇ ਆਉਂਦੀਆਂ ਰਹਿੰਦੀਆਂ ਵੀ ਸਾਡੇ ਤੇ ਬਰਡਨ ਨਾ ਪਵੇ। ਐਚ ਈ I S ਦੋ ਹਜ਼ਾਰ ਪੰਜ ਚ ਸ਼ੁਰੂ ਹੋਈ ਸੀਗੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਚ ਇਹ ਲੈ ਕੇ ਆਏ ਆ। ਐਚ ਈ I S ਇੱਕ ਸੰਸਥਾ ਹੈ, ਸਵੇ ਮਤਲਬ ਐਂ ਲਾ ਲਓ ਵੀ ਸੈਲਫ ਇੰਡੀਪੈਂਡੈਂਟ ਸੰਸਥਾ, ਜਿਹਦੇ ਪ੍ਰਬੰਧਕ ਤੇ ਚੇਅਰਮੈਨ ਕਾਲਜ ਦੇ ਸਰਕਾਰੀ ਸਟਾਫ ਹੁੰਦੇ ਆ। ਉਹਨਾਂ ਦਾ ਕੰਮ ਕੀ ਹੈ? ਉਹਨਾਂ ਨੇ ਬੱਚਿਆਂ ਤੋਂ ਫੀਸਾਂ ਲੈ ਕੇ, ਬੱਚਿਆਂ ਤੋਂ ਫੀਸਾਂ ਕਲੈਕਟ ਕਰਕੇ, ਬੱਚਿਆਂ ਤੋਂ ਫੰਡ ਕਲੈਕਟ ਕਰਕੇ ਟੀਚਰਾਂ ਨੂੰ ਤਨਖਾਹਾਂ ਦੇਣੀਆਂ ਹੁੰਦੀਆਂ। ਜੇਕਰ ਇੱਕ ਬੱਚੇ ਤੋਂ ਤੀਹ ਹਜ਼ਾਰ ਆਪਾਂ ਇੱਕ ਸਮੈਸਟਰ ਦੀ ਫੀਸ ਲੈ ਰਹੇ ਹਾਂ, ਤਾਂ ਫਿਰ ਸਰਕਾਰੀ 'ਚ ਹੀ ਕਿਉਂ ਜਾਊਗਾ? ਫਿਰ H I H E S ਤੇ ਪ੍ਰਾਈਵੇਟ 'ਚ ਅੰਤਰ ਕੀ ਹੈ? ਸਗੋਂ ਐਚ ਨੁਕਸਾਨ ਇਹ ਹੈ ਵੀ ਸਰਕਾਰੀ ਬਿਲਡਿੰਗ ਯੂਜ਼ ਕਰ ਰਹੇ ਆ, ਉਹਦਾ ਕੀ ਮਿਲਦਾ, ਕੀ ਕੀ ਬੈਨੀਫਿਟ ਹੈ ਸਰਕਾਰ ਨੂੰ? ਸਰਕਾਰ ਨੂੰ ਕੀ ਉਸ 'ਚ ਰੈਵਨਿਊ ਜਨਰੇਟ ਹੁੰਦਾ? ਉਹ ਸਿਰਫ ਉਹਦਾ ਫੰਡ ਤਾਂ ਸਿਰਫ ਉਹਦੇ ਚੇਅਰਮੈਨ ਦੇ ਅਧੀਨ ਹੈ, ਉਹਦਾ ਕੋਈ ਲੇਖਾ ਜੋਖਾ ਨਹੀਂ ਅੱਜ ਤੱਕ। ਤਾਂ ਕਿਤੇ ਨਾ ਕਿਤੇ ਐਚ ਈ I S ਇੱਕ ਪ੍ਰਾਈਵੇਟ ਸੈਕਟਰ ਨੂੰ ਪ੍ਰਮੋਟ ਕਰਨ ਵਾਸਤੇ ਉਸ ਵੇਲੇ ਦੀ ਸਰਕਾਰ ਨੇ ਜਿਹੜਾ ਹੈਗਾ ਚਲਾਇਆ ਸੀ ਤੇ ਉਹ ਅੱਜ ਤੱਕ ਚੱਲੀ ਜਾਂਦਾ। ਇਹ ਪੰਜਾਬੀਆਂ ਨੂੰ ਹੌਲੀ ਹੌਲੀ ਟੀਕਾ ਲਾਇਆ ਜਾ ਰਿਹਾ।
ਬੁੱਤਾ ਸਾਰਨ ਵਾਲੀ ਗੱਲ ਹੈ ਕਿ ਉਹ ਵੀ ਸਰਕਾਰੀ ਕਾਲਜ ਦੇ ਵਿੱਚ ਹੀ ਜਿਹੜਾ ਵਿਦਿਆਰਥੀ ਤੋਂ ਹੀ ਫੀਸਾਂ ਲੈ ਕੇ ਕੁਝ ਪ੍ਰੋਫੈਸਰ ਰੱਖ ਕੇ ਉਹ ਕਾਲਜ ਰਨ ਕਰੇ ਜਾਣ, ਟਾਈਮ ਪਾਸ ਕਰਿਆ ਜਾਵੇ।
ਹਾਂ ਬਿਲਕੁਲ ਬਿਲਕੁਲ ਬਿਲ ਟਾਈਮ ਪਾਸ ਕਰਿਆ ਜਾਵੇ। ਮਤਲਬ ਪੰਜਾਬੀਆਂ ਨੂੰ ਨਾ ਟੀਕਾ ਲਾਇਆ ਜਾ ਰਿਹਾ ਹੌਲੀ ਹੌਲੀ। ਜੇਕਰ ਹੌਲੀ ਹੌਲੀ ਬੋਲਣਗੇ, ਜਿਵੇਂ ਜੇ ਬੋਲਾਂਗੇ ਤਾਂ ਹੀ ਆਵਾਜ਼ ਮਾਰਕੀਟ 'ਚ ਨਿਕਲੂਗੀ, ਲੋਕਾਂ ਅੱਗੇ ਜਾਊਗੀ। ਮਤਲਬ ਲੋਕ ਬੋਲਦੇ ਹੀ ਨਹੀਂ। ਮੈਂ ਤਾਂ ਹੈਰਾਨ ਆ ਪੰਜਾਬ ਦੇ ਯੰਗਸਟਰਾਂ ਤੇ, ਪੰਜਾਬ ਦੇ ਯੂਥਾਂ ਤੇ। ਸੂਰਮਿਆਂ ਦੀ ਧਰਤੀ ਹੈ ਇਹ, ਜਿੱਥੇ ਪੰਜਾਬ ਕਹਿੰਦੇ ਸੀ ਨਾ ਨੌਜਵਾਨ ਐ ਕਰਦੇ ਨੇ, ਮਤਲਬ ਨੌਜਵਾਨ ਜਮਾਂ ਹੀ ਸੁੱਤੇ ਪਏ ਐ। ਕਾਲਜਾਂ 'ਚ ਜਾਂਦੇ ਆ, ਫੀਸਾਂ ਭਰਦੇ, ਮਤਲਬ ਪੇਰੈਂਟਸ ਫੀਸਾਂ ਭਰਦੇ ਆ, ਬੱਚੇ ਨਹੀਂ ਭਰਦੇ ਦਰਅਸਲ। ਮਤਲਬ ਆਪਾਂ ਪੇਰੈਂਟਸ ਦੇ ਉੱਤੇ ਕਿਉਂ ਇੰਨਾ ਬਰਡਨ ਪਾਈਏ? ਆਮ ਘਰ ਦਾ ਇੱਕ ਪਰਿਵਾਰ ਜਿਹਦੇ ਦੋ ਬੱਚੇ ਆ, ਜਿਹੜਾ ਮਿਡਲ ਕਲਾਸ ਹੈ, ਨੌਕਰੀ ਕਰਦਾ, ਪ੍ਰਾਈਵੇਟ ਨੌਕਰੀ ਕਰਦਾ, ਪੰਦਰਾਂ ਹਜ਼ਾਰ ਤੇ ਨੌਕਰੀ ਕਰਦਾ, ਉਹ ਸਾਲਾਨਾ ਆਪਦੇ ਬੱਚੇ ਨੂੰ ਲੱਖ ਲੱਖ ਰੁਪਈਆ ਕਿਵੇਂ ਦੇ ਦੂਗਾ? ਇਹ ਐਚ ਈ ਐਸ ਨੂੰ ਬੰਦ ਹੋਣਾ ਚਾਹੀਦਾ। ਸਰਕਾਰ ਇਹਨੂੰ ਬੰਦ ਕਰਕੇ ਸਰਕਾਰੀ ਪ੍ਰੋਫੈਸਰ ਉੱਥੇ ਰੱਖੇ, ਸਰਕਾਰੀ ਕੋਰਸਾਂ ਦੇ ਹਿਸਾਬ ਨਾਲ ਜੈਨੂਅਨ ਫੀਸ ਹੋਵੇ ਜਿੰਨੀ ਸਰਕਾਰ ਦੁਆਰਾ ਨਿਰਧਾਰਤ ਹੈ। ਇਹ ਚੀਜ਼ ਮੈਂ ਸਰਕਾਰ ਨੂੰ ਹੁਣ ਵੀ ਕਹਿੰਦਾ, ਮੈਂ ਆਉਣ ਵਾਲੇ ਸਮੇਂ 'ਚ ਵੀ ਇਸ ਦੀ ਮੰਗ ਕਰਦਾ ਰਹੂੰਗਾ।
ਹਰਿਆਣੇ ਦੇ ਮਾਡਲ ਤੋਂ ਵੀ ਸਿੱਖਿਆ ਜਾ ਸਕਦਾ। ਹਰਿਆਣੇ ਵਿੱਚ ਅਸੀਂ ਦੇਖਦੇ ਹਾਂ ਫਿਰ ਭਾਵੇਂ ਲੈਕਚਰਾਰ ਦੀ ਭਰਤੀ ਹੋਵੇ ਜਾਂ ਫਿਰ ਸਰਕਾਰੀ ਕਾਲਜਾਂ ਦੇ ਪ੍ਰੋਫੈਸਰਾਂ ਦੀ ਭਰਤੀ ਹੋਵੇ, ਉਹ ਨਿਕਲਦੀ ਰਹਿੰਦੀ ਆ, ਕਾਲਜਾਂ ਦੀ ਗਿਣਤੀ ਵੀ ਜ਼ਿਆਦਾ ਆ। ਹਰਿਆਣੇ ਦੇ ਮਾਡਲ ਤੋਂ ਵੀ ਸਿੱਖਿਆ ਜਾਂਦਾ, ਸਪੋਰਟਸ 'ਚ ਵੀ ਬਹੁਤ ਅੱਗੇ ਨਿਕਲ ਗਏ।
ਦੇਖੋ, ਹਰਿਆ ਹਰਿਆਣੇ ਦੇ ਵਿੱਚ ਅਪਰੋਕਸੀਮੇਟ, ਐਕੂਰੇਟ ਡਾਟਾ ਤਾਂ ਮੈਂ ਨਹੀਂ ਕਹਿੰਦਾ, ਇੱਕ ਸੌ ਅੱਸੀ ਸਰਕਾਰੀ ਕਾਲਜ ਹੈ, ਪੰਜਾਬ 'ਚ ਚੌਂਹਠ ਹੈ।
ਹੂੰ
ਉੱਥੇ ਪਿਛਲੇ ਸਾਲ ਪੱਚੀ ਸੌ ਦੇ ਆਸ-ਪਾਸ ਅਸਾਮੀਆਂ ਨਿਕਲੀਆਂ ਗਈਆਂ ਪ੍ਰੋਫੈਸਰਾਂ ਦੀਆਂ, ਇੱਥੇ ਪੱਚੀ ਸੌ ਟੋਟਲ ਪ੍ਰੋਫੈਸਰ ਵੀ ਨਹੀਂ ਹੋਣਾ। ਸਮੇਂ-ਸਮੇਂ ਨਾਲ ਪ੍ਰੋਫੈਸਰ ਰਿਟਾਇਰ ਹੋ ਰਹੇ ਆ ਸਰਕਾਰੀ। ਇਹ ਤਾਂ ਹੁਣ ਗਿਆਰਾਂ ਅਠਵੰਜਾ ਕਰਕੇ ਥੋੜੇ ਪ੍ਰੋਫੈਸਰ ਵੱਧ ਗਏ, ਨਹੀਂ ਤਾਂ ਪ੍ਰੋਫੈਸਰ ਸਾਰੇ ਦੋ ਸੌ ਤੋਂ ਢਾਈ ਸੌ ਪ੍ਰੋਫੈਸਰ ਸੀਗਾ ਪੂਰੇ ਪੰਜਾਬ ਦੇ ਵਿੱਚ। ਮਤਲਬ ਹਰਿਆਣੇ 'ਚ ਆਪਾਂ ਹਰਿਆਣੇ ਦੀ ਤਰਜ਼ ਤੇ ਵੀ ਨਹੀਂ ਕੰਮ ਕਰ ਰਹੇ। ਮੈਂ ਕਹਿੰਦਾ ਵੀ ਜਿੱਥੇ ਐਜੂਕੇਸ਼ਨ ਪਾਲਿਸੀ ਵਧੀਆ, ਜਿੱਥੇ ਐਜੂਕੇਸ਼ਨ ਨੂੰ ਨਿਹਾਰਿਆ ਜਾ ਰਿਹਾ, ਉਹ ਸਟੇਟ ਕਾਮਯਾਬ ਹੋਊਗੀ। ਪਰ ਪੰਜਾਬ ਦੇ ਮੁੱਖ ਮੰਤਰੀ ਆਪ ਬਾਰ੍ਹਵੀਂ ਪਾਸ ਮੈਨੂੰ ਲੱਗਦੇ, ਅਨਪੜ੍ਹ ਐਮ ਐਲ ਏ ਬਣ ਗਏ ਇਹਨਾਂ ਦੇ ਆਮ ਘਰਾਂ ਦੇ ਮੁੰਡੇ, ਜਿਹੜੇ ਬੜਾ ਇਹ ਆਪਦੀਆਂ ਆਪਦੇ ਆਪ ਨੂੰ ਪ੍ਰਮੋਟ ਹੋਣ ਵਾਸਤੇ ਦੂਜੇ ਪੋਲੀਟੀਸ਼ੀਅਨਾਂ ਨੂੰ ਕਹਿੰਦੇ ਸੀ ਮੋਬਾਈਲ ਰਿਪੇਅਰ ਕਰਨ ਵਾਲਾ ਸਾਡਾ ਐਮ ਐਲ ਏ ਬਣ ਗਿਆ। ਉਹਦਾ ਵਿਜ਼ਨ ਦੱਸੋ ਕੀ ਹੈ ਯਾਰ ਮੋਬਾਈਲ ਰਿਪੇਅਰ ਕਰਨ ਵਾਲੇ ਦਾ? ਪੰਜਾਬ ਪ੍ਰਤੀ ਕੀ ਵਿਜ਼ਨ ਹੈ? ਅੱਜ ਤੱਕ ਉਹਨੇ ਕੀ ਵਿਧਾਨ ਸਭਾ ਦੇ ਵਿੱਚ ਯੰਗਸਟਰਾਂ ਲਈ ਆਵਾਜ਼ ਚੱਕੀ ਹੈ? ਕੀ ਗਰੀਬ ਲੋਕਾਂ ਲਈ ਉਹਨਾਂ ਨੇ ਆਹ ਮਸਲਾ ਚੱਕਿਆ? ਮਸਲਾ ਤਾਂ ਪੰਜਾਬ ਦੇ ਲੋਕਾਂ ਕੋਲੇ ਹੈ ਹੀ ਨਹੀਂ। ਪੰਜਾਬ ਦਾ ਮੀਡੀਆ ਵਿਕਾਊ ਹੋਇਆ ਪਿਆ। ਮੀਡੀਆ ਜੋ ਸਰਕਾਰ ਕਹਿੰਦੀ ਆ ਉਹ ਦਿਖਾਉਂਦਾ, ਜਿਹੜੀ ਜੈਨੂਅਨ ਚੀਜ਼ਾਂ ਉਹ ਦਿਖਾਉਂਦਾ ਨਹੀਂ। ਪੰਜਾਬ ਦੇ ਲੋਕਾਂ ਵਾਸਤੇ ਮੁੱਦੇ ਹੈਗੇ ਕੰਚਨ ਕੁਮਾਰੀ ਵਰਗੇ, ਪੰਜਾਬ ਦੇ ਲੋਕਾਂ ਵਾਸਤੇ ਮੁੱਦਾ ਨਹੀਂ ਹੈ। ਪੰਜਾਬ ਦੇ ਲੋਕਾਂ ਨੂੰ ਆਹ ਮੁੱਦਾ ਛੱਡ ਕੇ ਉਹ ਜ਼ਿਆਦਾ ਪ੍ਰਮੋਟ ਹੋ ਰਹੇ ਆ, ਹਰ ਮੀਡੀਆ ਚੈਨਲ ਉਹ ਚੱਕ ਰਿਹਾ, ਜਿਹੜੀ ਚੀਜ਼ ਚੱਕਣ ਵਾਲੀ ਉਹ ਚੱਕੋ। ਮਤਲਬ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦਾ ਵੀ ਕਸੂਰ ਹੈ। ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ, ਨੌਜਵਾਨਾਂ ਨੂੰ ਜਾਗਰੂਕ ਹੋਣਾ ਚਾਹੀਦਾ ਤਾਂ ਕਿ ਇਸ ਚੀਜ਼ ਤੇ ਲਗਾਮ ਲੱਗੇ।
ਤੁਸੀਂ ਐਜ਼ ਏ ਆਰਟੀਆਈ ਐਕਟਿਵਿਸਟ ਲਗਾਤਾਰ ਬਹੁਤ ਸਾਰੇ ਡਾਕੂਮੈਂਟਸ ਖੰਗਾਲਦੇ ਹੋ, ਦੇਖਦੇ ਹੋ। ਫਿਰ ਜੇਕਰ ਮੈਂ ਤੁਹਾਨੂੰ ਪੁੱਛਾਂ ਕਿ ਇੱਕ ਇੱਕ ਵਧੀਆ ਐਜੂਕੇਸ਼ਨ ਮਾਡਲ ਪੰਜਾਬ ਦੇ ਲਈ, ਸਕੂਲੀ ਵੀ ਹੋਵੇ ਤੇ ਉਚੇਰੀ ਸਿੱਖਿਆ ਲਈ ਵੀ ਹੋਵੇ, ਉਹ ਕਿੱਦਾਂ ਦਾ ਹੋ ਸਕਦਾ?
ਸਭ ਤੋਂ ਪਹਿਲਾਂ ਤਾਂ ਜਿਹੜੇ ਕਨਸਟੀਟਿਊਐਂਟ ਕਾਲਜ ਆ ਉਹ ਸਰਕਾਰ ਦੇ ਅਧੀਨ ਹੋਣੇ ਚਾਹੀਦੇ ਆ। ਦੂਜੀ ਗੱਲ, ਪ੍ਰੋਫੈਸਰ ਉੱਥੇ ਪੱਕੇ ਹੋਣੇ ਚਾਹੀਦੇ ਆ।
ਚਾਹੇ ਤੁਹਾਡਾ ਸਪੈਸ਼ਲ ਬਜਟ ਰੱਖੋ ਐਜੂਕੇਸ਼ਨ ਵਾਸਤੇ। ਪੰਜਾਬ ਦੇ ਵਿੱਚ ਹੁਣ ਚੌਂਹਠ ਸਰਕਾਰੀ ਕਾਲਜ ਹੈ, ਤੇਤੀ ਕੌਂਸਟੀਟਿਊਐਂਟ ਕਾਲਜ ਹੈ। ਮੈਂ ਕਹਿੰਦਾ ਨਵੇਂ ਨਾ ਬਣਾਓ, ਤੇਤੀ ਹੀ ਸਰਕਾਰ ਦੇ ਅਧੀਨ ਲੈ ਕੇ ਆਓ। ਇੱਕ ਤਾਂ ਸਭ ਤੋਂ ਜ਼ਰੂਰੀ ਗੱਲ, ਯੂਨੀਵਰਸਿਟੀਆਂ ਤੇ ਲੋਡ ਘਟੂਗਾ। ਜਿਹੜੀਆਂ ਪੰਜਾਬ ਯੂਨੀਵਰਸਿਟੀ ਹੈ, ਪੰਜਾਬੀ ਯੂਨੀਵਰਸਿਟੀ ਹੈ, ਗੁਰੂ ਨਾਨਕ ਯੂਨੀਵਰਸਿਟੀ ਹੈ, ਇਹਨਾਂ ਤੇ ਲੋਡ ਘਟੂਗਾ, ਕਿਉਂਕਿ ਤੇਤੀ ਕਾਲਜਾਂ ਨੂੰ ਰਨ ਕਰਨ ਵਾਸਤੇ ਇਹਨਾਂ ਨੂੰ ਵੀ ਫੰਡ ਦੀ ਲੋੜ ਹੈ। ਯੂਨੀਵਰਸਿਟੀਆਂ ਪਹਿਲਾਂ ਹੀ ਕ੍ਰਾਈਸਿਸ 'ਚ ਹੈ, ਇਹਨਾਂ ਨੂੰ ਸਰਕਾਰ ਦੇ ਅਧੀਨ ਕੀਤਾ ਜਾਵੇ, ਪ੍ਰੋਪਰ ਕਾਲਜਾਂ ਦੇ ਵਿੱਚ ਪ੍ਰੋਫੈਸਰ ਹੋਣ, ਕਿਉਂਕਿ ਹੁਣ ਤੁਸੀਂ ਦੇਖੋਗੇ ਨਾ, ਇੱਕ ਇੱਕ ਪ੍ਰਿੰਸੀਪਲ ਤਿੰਨ ਤਿੰਨ ਕਾਲਜ ਚਲਾ ਰਿਹਾ। ਜਦੋਂ ਇੱਕ ਪ੍ਰਿੰਸੀਪਲ ਇੱਕ ਕਾਲਜ ਚਲਾਊਗਾ, ਪ੍ਰੋਪਰ ਉਹ ਮੇਨਟੇਨ ਕਰੂਗਾ, ਪ੍ਰੋਪਰ ਸਰਕਾਰ ਨੂੰ ਆਪਦੀਆਂ ਹਰੇਕ ਚੀਜ਼ ਦੀ ਜਾਣਕਾਰੀ ਦਊਗਾ। ਜੇ ਸਰਕਾਰ ਇਸ ਚੀਜ਼ ਤੇ ਧਿਆਨ ਲਾਊਗੀ, ਮੇਰਾ ਸਭ ਤੋਂ ਪਹਿਲਾਂ ਸਰਕਾਰ ਨੂੰ ਇਹ ਵੀ ਜਿਹੜੇ ਤੇਤੀ ਕਾਲਜ ਆ ਉਹ ਸਰਕਾਰ ਦੇ ਅਧੀਨ ਲਏ ਜਾਣ। ਇੱਕ ਪੱਤਰ ਹੀ ਕੱਢਣਾ ਤੁਸੀਂ ਤੁਸੀਂ ਕਹਿੰਦੇ ਹੋ ਪੰਜਾਬ ਦਾ ਖਜ਼ਾਨਾ ਖਾਲੀ ਨਹੀਂ, ਮਾਨ ਸਾਹਿਬ ਕਹਿੰਦੇ ਪੰਜਾਬ ਦੇ ਕੋਲੇ ਬਹੁਤ ਪੈਸਾ, ਤਾਂ ਤੁਸੀਂ ਆਹ ਤੇਤੀ ਕਾਲਜ ਸਰਕਾਰ ਦੇ ਅਧੀਨ ਲੈ ਕੇ ਆਓ। ਸਭ ਤੋਂ ਵੱਡੀ ਗੱਲ ਹੈ, ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਤੇ ਪੰਜਾਬ ਦੇ ਬੱਚਿਆਂ ਨੂੰ ਤੇ ਪੰਜਾਬ ਦੇ ਮਿਡਲ ਕਲਾਸ ਫੈਮਲੀਆਂ ਨੂੰ, ਜਿਨ੍ਹਾਂ ਦੇ ਬੱਚੇ ਪੜ੍ਹ ਕੇ ਕੁਝ ਅੱਗੇ ਜਾਣਾ ਚਾਹੁੰਦੇ ਆ, ਉਹਨਾਂ ਨੂੰ ਬੈਨੀਫਿਟ ਹੋਊਗਾ। ਦੂਜੀ ਗੱਲ, ਪੰਜਾਬ ਦੇ ਵਿੱਚ ਬੀਐਡ ਕਾਲਜ ਹਰੇਕ ਜ਼ਿਲ੍ਹੇ 'ਚ ਇੱਕ ਹੋਣਾ ਚਾਹੀਦਾ। ਨਾ ਲੁਧਿਆਣੇ ਹੈ, ਨਾ ਬਠਿੰਡੇ ਹੈ, ਹਰੇਕ ਜਗ੍ਹਾ 'ਚ ਇੱਕ ਬੀਐਡ ਕਾਲਜ ਹੋਣਾ ਚਾਹੀਦਾ, ਕਿਉਂਕਿ ਬੀਐਡ ਦੀ ਪ੍ਰਾਈਵੇਟ ਕਾਲਜਾਂ 'ਚ ਡੇਢ ਡੇਢ ਲੱਖ ਰੁਪਇਆ ਫੀਸ ਹੈ, ਸਰਕਾਰੀ 'ਚ ਉਹੀ ਵੀਹ ਪੱਚੀ ਹਜ਼ਾਰ ਹੋਊਗੀ ਦੋਨੇ ਸਾਲਾਂ ਦੀ। ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਤੇ ਸਕੂਲੀ ਐਜੂਕੇਸ਼ਨ, ਪ੍ਰੋਪਰ ਟੀਚਰ ਹੋਣੇ ਚਾਹੀਦੇ ਆ, ਪ੍ਰੋਪਰ ਪ੍ਰਿੰਸੀਪਲ ਹੋਣੇ ਚਾਹੀਦੇ ਆ। ਇਹ ਚੀਜ਼ਾਂ ਨਾਲ ਪੰਜਾਬ ਦੀ ਐਜੂਕੇਸ਼ਨ ਨੂੰ ਸਵਾਰਿਆ ਜਾ ਸਕਦਾ। ਪਰ ਕਿਤੇ ਨਾ ਕਿਤੇ ਇਸ ਚੀਜ਼ਾਂ ਵੱਲ ਨਾ ਤਾਂ ਮੁੱਖ ਮੰਤਰੀ ਸਾਹਿਬ ਧਿਆਨ ਦਿੰਦੇ ਆ, ਨਾ ਸਿੱਖਿਆ ਮੰਤਰੀ ਧਿਆਨ ਦਿੰਦਾ, ਤੇ ਪੰਜਾਬ ਦੇ ਲੋਕ ਤਾਂ ਗੱਲ ਹੀ ਨਹੀਂ ਕਰਦੇ। ਮੈਂ ਕਹਿੰਦਾ ਲੋਕੋ ਜਾਗੋ ਤੁਸੀਂ। ਤੁਸੀਂ ਜੇਕਰ ਗੱਲ ਕਰੋਗੇ, ਲੜਦਿਆਂ ਦੀ ਲੜਾਈ ਹੁੰਦੀ ਹੈ ਜੀ, ਜੇ ਲੜਾਂਗੇ ਤਾਂ ਦਿਖਾਂਗੇ ਤਾਂ ਕੁਛ ਨਾ ਕੁਛ ਹੋਊਗਾ। ਜਿਵੇਂ ਆਟੋਨੋਮਸ ਕਾਲਜਾਂ ਵੇਲੇ ਰੌਲਾ ਪਾਇਆ ਸੀ ਅਸੀਂ, ਸਰਕਾਰ ਨੇ ਫੈਸਲਾ ਵਾਪਸ ਲਿਆ। ਤਾਂ ਕਿਤੇ ਨਾ ਕਿਤੇ ਜੇਕਰ ਇਸ ਮਾਮਲੇ 'ਚ ਆਪਾਂ ਲੜਾਈ ਲੜਾਂਗੇ ਤਾਂ ਸੰਘਰਸ਼ ਲੜਾਂਗੇ ਤਾਂ ਜਿੱਤ ਵੀ ਜ਼ਰੂਰ ਮਿਲੂਗੀ।
ਜੀ, ਇੱਕ ਹੋਰ ਬੜਾ ਇੱਕ ਵਰਤਾਰਾ ਜਿਹੜਾ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਦਾ, ਮੈਂ ਮੈਂ ਚਾਹੂੰਗਾ ਤੁਸੀਂ ਉਸ ਤੇ ਵੀ ਜ਼ਰੂਰ ਦੱਸੋ ਮੈਨੂੰ। ਇੱਕ ਨਾਨ ਅਟੈਂਡਿੰਗ ਦਾ ਬੜਾ ਟ੍ਰੈਂਡ ਚੱਲਿਆ ਹੋਇਆ। ਇਦਾਂ ਦੇ ਬਹੁਤ ਸਾਰੇ ਖਾਸ ਕਰਕੇ ਬੀਐਡ ਦੇ ਕਾਲਜ ਨੇ ਕਿ ਵਿਦਿਆਰਥੀ ਤਾਂ ਘਰੇ ਬੈਠਾ ਹੁੰਦਾ, ਆਪਦੇ ਹੋਰ ਕੋਈ ਕੰਮ ਕਰ ਰਿਹਾ ਹੁੰਦਾ, ਹੋ ਸਕਦਾ ਉਹਦੀ ਕੋਈ ਮਜਬੂਰੀ ਵੀ ਹੋਵੇ, ਤੇ ਉਹਨੂੰ ਪਰ ਘਰੇ ਬੈਠੇ ਨੂੰ ਬੀਐਡ ਦੀ ਡਿਗਰੀ ਮਿਲ ਜਾਂਦੀ ਹੈ। ਇਦਾਂ ਦੇ ਬਹੁਤ ਸਾਰੇ ਭੂਤ ਅਧਿਆਪਕ ਤੁਰੇ ਫਿਰਦੇ ਆ।
ਦੇਖੋ, ਨਾਨ ਅਟੈਂਡਿੰਗ ਜਿੰਨੇ ਹੈਗੇ ਆ ਸਾਰੇ ਪ੍ਰਾਈਵੇਟ ਕਾਲਜਾਂ 'ਚ ਚੱਲਦੇ ਆ।
ਹੂੰ
ਪ੍ਰਾਈਵੇਟਾਂ ਦਾ ਤੁਹਾਨੂੰ ਦੱਸਿਆ ਇੱਕ ਮਾਫੀਆ ਬਣਿਆ ਹੋਇਆ, ਜਿਵੇਂ ਭੂ mafia, land mafia, mining mafia, ਤਾਂ ਇੱਕ ਐਜੂਕੇਸ਼ਨ ਵੀ ਮਾਫੀਆ ਹੈਗਾ। ਉਹਨਾਂ ਨੂੰ ਇਨਕਮ ਮਿਲਦੀ ਹੈ। ਹੁਣ ਮੈਂ ਮੰਨ ਲਓ ਮੇਰੇ ਤੇ ਲਾ ਲਓ ਗੱਲ, ਮੈਂ ਘਰੇ ਬੈਠਾ, ਮੈਨੂੰ ਬੀਐਡ ਦੀ ਡਿਗਰੀ ਚਾਹੀਦੀ ਹੈ, ਮੈਂ ਕਾਲਜ ਦੇ ਵਿੱਚ ਪੰਜਾਹ ਹਜ਼ਾਰ ਰੁਪਇਆ ਸਾਲ ਦਾ ਦੇਤਾ, ਮੈਂ ਘਰੇ ਬੈਠਾ, ਉਹਨਾਂ ਨੇ ਡਿਗਰੀ ਦੇ ਕੱਲ੍ਹ ਅਗਲਾ ਕਹਿੰਦਾ ਪੇਪਰ ਦੇ ਜੀ, ਰੈਵਨਿਊ ਤਾਂ ਪ੍ਰਾਈਵੇਟ ਮਾਲਕ ਕੋਲੇ ਜਾਊਗਾ ਨਾ, ਉਹ 'ਚ ਸਰਕਾਰ ਦਾ ਤਾਂ ਕੋਈ ਬੈਨੀਫਿਟ ਨਹੀਂ।
ਹੂੰ ਹੂੰ
ਤਾਂ ਉਹ ਨਾਨ ਅਟੈਂਡਿੰਗ ਕਰਕੇ ਕਿਤੇ ਨਾ ਕਿਤੇ ਐਜੂਕੇਸ਼ਨ ਦਾ ਪੱਧਰ ਵੀ ਡਿੱਗਦਾ, ਕੁਆਲਿਟੀ ਡਿੱਗਦੀ ਹੈ।
ਕੁਆਲਿਟੀ ਡਿੱਗਦੀ ਹੈ ਬਿਲਕੁਲ।
ਘਰੇ ਬੈਠੇ ਨੂੰ ਆਪਾਂ ਨੂੰ ਕੀ ਨੌਲੇਜ ਹੈ?
ਘਰ ਘਰੇ ਬੈਠੇ ਬੀਐਡ ਕਰ ਲਈ, ਫਿਰ ਕੱਲ ਨੂੰ ਸਕੂਲ 'ਚ ਜਾ ਕੇ ਕੀ ਪੜ੍ਹਾਵਾਂਗੇ?
ਹਾਂ, ਸਕੂਲ 'ਚ ਕੀ ਆਪਾਂ ਨੂੰ ਪ੍ਰੈਕਟੀਕਲ ਨੌਲੇਜ ਨਹੀਂ। ਕਈ ਕਾਲਜਾਂ ਦੇ ਵਿੱਚ ਇਹੋ ਜਿਹਾ ਹਾਲ ਹੈ, ਐਮਐਸਸੀ ਕਰਕੇ ਉੱਥੋਂ ਹੀ ਪੜ੍ਹ ਕੇ ਪ੍ਰਾਈਵੇਟਾਂ 'ਚੋਂ ਐਮਐਸਸੀ ਕਰਕੇ ਐਮਐਸਸੀ ਨੂੰ ਪੜ੍ਹਾਈ ਜਾਂਦਾ। ਕਈ, ਮੈਂ ਚਲੋ ਕਹਿਣਾ ਨਹੀਂ ਚਾਹੁੰਦਾ, ਗੈਸਟ ਫੈਕਲਟੀਆਂ ਵੀ ਇਹੋ ਜਿਹੀਆਂ ਜਿਹੜੀਆਂ ਹੋਈ ਹੈ ਨਹੀਂ ਗੀਆਂ, ਪੜ੍ਹਾਉਣ ਦੇ ਐਲੀਜੀਬਲ ਹੀ ਹੈ ਨਹੀਂ, ਕਿਉਂਕਿ ਪੜ੍ਹਾਉਣ ਵਾਸਤੇ ਤੁਹਾਨੂੰ ਯੂਜੀਸੀ ਨੈਟ ਕਲੀਅਰ ਕਰਨਾ ਪੈਂਦਾ, ਕਈ ਹੈ ਹੀ ਨਹੀਂ, ਐਮਐਸਸੀ ਕਰਕੇ ਐਮਐਸਸੀ ਨੂੰ ਪੜ੍ਹਾਈ ਜਾਂਦੇ ਆ, ਉਹ ਵੀ ਨਾਨ ਅਟੈਂਡਿੰਗ ਕੀਤੀਆਂ ਹੋਈਆਂ ਹੈਗੀਆਂ। ਮਤਲਬ ਕਿਤੇ ਨਾ ਕਿਤੇ ਕਹਿੰਦੇ ਨੇ ਵੀ ਇੱਕ ਤੋਰੀ ਫੁਲਕਾ ਚੱਲਣਾ ਚਾਹੀਦਾ। ਤਾਂ ਐਜੂਕੇਸ਼ਨ ਨੂੰ ਪ੍ਰਾਈਵੇਟ ਵਾਲੇ ਤਾਂ ਇਸ ਨੂੰ ਇਸ ਇਸ ਪੱਖ ਨਾਲ ਲੈ ਕੇ ਚੱਲਦੇ ਆ ਵੀ ਆਪਾਂ ਕੀ ਲੈਣਾ, ਆਪਾਂ ਨੂੰ ਤਾਂ ਪੈਸੇ ਬਣੀ ਜਾਂਦੇ ਆ। ਸਰਕਾਰੀ ਕਾਲਜਾਂ 'ਚ ਨਾਨ ਅਟੈਂਡਿੰਗ ਦਾ ਰਿਵਾਜ ਹੈ ਨਹੀਂਗਾ। ਜੇਕਰ ਸਰਕਾਰੀ ਕਾਲਜ ਵੱਧ ਹੋਣਗੇ ਤਾਂ ਬੱਚੇ ਵੀ ਜਾਣਗੇ, ਨਾਨ ਅਟੈਂਡਿੰਗ ਦਾ ਰਿਵਾਜ ਘਟੂਗਾ, ਪ੍ਰਾਈਵੇਟ ਕਾਲਜਾਂ ਤੇ ਲਗਾਮ ਲੱਗੂਗੀ,
ਉਹਨਾਂ ਨੂੰ ਵੀ ਲੱਗੂਗਾ ਕਿ ਹਾਂ ਯਾਰ ਕਾਲਜ ਜਾਈਏ, ਕੁਝ ਸਿੱਖਣ ਨੂੰ ਮਿਲੂਗਾ।
ਕੰਪੀ ਕੰਪੀਟੀਟਰ ਪੈਦਾ ਹੋਗੀ ਨਾ। ਹੁਣ ਪ੍ਰਾਈਵੇਟ ਕਾਲਜਾਂ ਦੇ ਕੰਪੀਟੀਟਰ ਹੀ ਹੈ ਨਹੀਂ ਕੋਈ। ਸਰਕਾਰੀ ਕਾਲਜ 'ਚ ਜੇ ਮੰਨ ਲਓ ਬੀਏ ਦੀਆਂ ਤਿੰਨ ਸੌ ਸੀਟਾਂ ਹੈਗੀਆਂ, ਤਿੰਨ ਸੌ ਤੋਂ ਬੱਚਾ ਪੰਜਾਬ ਇੱਕ ਐਂ ਲਾ ਲਓ ਜ਼ਿਲ੍ਹੇ 'ਚ ਇਕੱਲਾ ਤਿੰਨ ਸੌ ਬੱਚਾ ਤਾਂ ਨਹੀਂ ਬੀਏ ਕਰਦਾ ਨਾ, ਬੱਚਾ ਤਾਂ ਬੀਏ ਦਸ ਹਜ਼ਾਰ ਕਰਦਾ, ਤਾਂ ਜਿਹੜੇ ਬਾਕੀ ਸਤਾਨਵੇਂ ਸੌ ਬੱਚੇ ਆ ਉਹ ਕਿੱਥੇ ਜਾਣਗੇ? ਉਹ ਫਿਰ ਸਤਾਨਵੇਂ ਸੌ ਬੱਚਿਆਂ ਨੂੰ ਅਲਟਰਨੇਟ ਮਿਲ ਜਾਂਦਾ ਵੀ ਘਰੇ ਬੈਠੇ ਬੀਏ ਮਿਲ ਜੂਗੀ ਜਾਂ ਘਰੇ ਬੈਠੇ ਬੀਐਡ ਮਿਲ ਜੂਗੀ। ਇਹ ਚੀਜ਼ਾਂ ਹੈਗੀਆਂ। ਜੇਕਰ ਸਰਕਾਰੀ ਕਾਲਜ ਖੁੱਲਣਗੇ ਤਾਂ ਇੱਕ ਅਲਟਰਨੇਟ ਨਾਲ ਖੜਾ ਹੋਊਗਾ, ਤਾਂ ਜਿਹੜੇ ਮਾਫੀਆ ਨੂੰ ਵੀ ਡਰ ਹੋਊਗਾ ਵੀ ਯਾਰ ਬਰਾਬਰ ਕੰਪੀਟੀਟਰ ਖੜੇ ਹੋ ਗਏ, ਸਰਕਾਰ ਨੇ ਕਰਤੇ, ਸਾਨੂੰ ਵੀ ਡਰ ਹੋਊਗਾ, ਤਾਂ ਕਿਤੇ ਨਾ ਕਿਤੇ ਉਹਨਾਂ ਤੇ ਵੀ ਲਗਾਮ ਜਿਹੜੀ ਹੈ ਕਸੀ ਜਾਊਗੀ।
ਪੰਜਾਬ ਦਾ ਖੈਰ ਖਵਾਹ ਕੌਣ ਹੈ ਫਿਰ, ਜੇਕਰ ਪੰਜਾਬ ਸਰਕਾਰ ਨਹੀਂ ਸੁਣ ਰਹੀ, ਪੰਜਾਬ ਸਰਕਾਰ ਇਸ ਮਸਲੇ ਪ੍ਰਤੀ ਸੁਹਿਰਦ ਨਹੀਂ ਹੈ, ਤੁਹਾਨੂੰ ਕੀ ਲੱਗਦਾ?
ਦੇਖੋ, ਪੰਜਾਬ ਸਰਕਾਰ ਬਿਲਕੁਲ ਗੂੰਗੀ ਬੋਲੀ ਹੋ ਚੁੱਕੀ ਹੈ, ਕਿਸੇ ਵੀ ਮਾਮਲੇ ਤੇ ਲਾ ਲਓ। ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਵੀ ਜਦੋਂ ਆਉਣ ਵਾਲੀ ਸਰਕਾਰ ਚੁਣੋ, ਉਹ ਬੰਦਾ ਚੁਣੋ ਜਿਹੜਾ ਪੜ੍ਹਿਆ ਲਿਖਿਆ ਹੋਵੇ, ਜਿਹਦਾ ਕੋਈ ਵਿਜ਼ਨ ਹੋਵੇ। ਅਨਪੜ੍ਹ ਬੰਦੇ, ਚੁਟਕਲਿਆਂ ਮਾਰਨ ਵਾਲੇ ਬੰਦੇ ਨਾ ਸੁਣੋ। ਤਾਂ ਕਿਤੇ ਨਾ ਕਿਤੇ ਐਜੂਕੇਟ ਪੀਪਲਸ ਚੁਣੋਗੇ ਤਾਂ ਐਜੂਕੇਸ਼ਨ ਲਈ ਕੁਛ ਨਾ ਕੁਛ ਉਹ ਅੱਗੇ ਲੈ ਕੇ ਆਊਗਾ, ਜਿਹਦਾ ਕੋਈ ਵਿਜ਼ਨ ਹੋਊਗਾ, ਪੜ੍ਹਿਆ ਲਿਖਿਆ ਹੋਊਗਾ। ਪਿਛਲੀਆਂ ਸਰਕਾਰਾਂ 'ਚ ਪੜ੍ਹੇ ਲਿਖੇ ਮੰਤਰੀ ਬਹੁਤ ਸੀ, ਤਾਂ ਹੀ ਚਲਾਈ ਗਏ। ਤਾਂ ਹੁਣ ਦੀ ਸਰਕਾਰ ਕੋਲੇ ਤਾਂ ਕੋਈ ਚੱਜ ਦਾ ਬੰਦਾ ਹੀ ਹੈ ਨਹੀਂ। ਇੱਕ ਇੰਡੀਪੈਂਡੈਂਟ ਬੰਦਾ ਚੁਣੋ ਜਿਹੜਾ ਥੋੜਾ ਜਿਹਾ ਗਟਸ ਰੱਖਦਾ ਹੋਵੇ, ਕਿਸੇ ਦੇ ਥੱਲੇ ਲੱਗ ਕੇ ਕੰਮ ਨਾ ਕਰੇ। ਜਿਵੇਂ ਸਾਰੀ ਸਰਕਾਰ ਦਿੱਲੀ ਦੇ ਥੱਲੇ ਲੱਗੀ ਪਈ ਹੈ, ਅਹੁਦਿਆਂ ਦੇ ਮਾਰੇ ਉਹਨਾਂ ਦੇ ਥੱਲੇ ਲੱਗੇ ਪਏ ਆ। ਭਗਵੰਤ ਮਾਨ ਤਾਂ ਇੱਕ ਡੰਮੀ ਮੁੱਖ ਮੰਤਰੀ ਹੈ, ਸੁਪਰ ਸੀਐਮ ਤਾਂ ਚੀਫ ਮਿਨਿਸਟਰ ਸਾਬਕਾ ਜਿਹੜਾ ਹੈਗਾ ਅਰਵਿੰਦ ਕੇਜਰੀਵਾਲ ਹੀ ਹੈ।
ਜੀ ਬਹੁਤ ਬਹੁਤ ਧੰਨਵਾਦ ਜੀ, ਆਪਾਂ ਗੱਲਬਾਤ ਕੀਤੀ, ਹੋਰ ਵੀ ਗੱਲਾਂ ਬਾਤਾਂ ਹੋ ਸਕਦੀਆਂ ਨੇ ਐਜੂਕੇਸ਼ਨ ਤੇ, ਜ਼ਰੂਰ ਆਪਾਂ ਫਿਰ ਕਦੇ ਮਿਲਾਂਗੇ। ਰਾਜਨਦੀਪ ਹੋਰਾਂ ਨਾਲ ਆਪਾਂ ਗੱਲਬਾਤ ਕੀਤੀ ਆ, ਆਰਟੀ ਐਕਟਿਵਿਸਟ ਨੇ, ਤੇ ਇੱਕ ਡਾਟਾ ਦੇ ਨਾਲ, ਤੱਥਾਂ ਦੇ ਨਾਲ ਆਪਣੀ ਗੱਲ ਰੱਖੀ ਆ। ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ ਆ? ਤੁਹਾਡੇ ਇਲਾਕੇ ਦੇ ਸਰਕਾਰੀ ਕਾਲਜ ਦੀ ਹਾਲਤ ਕਿੱਦਾਂ? ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ ਜੀ। ਇਸ ਵੀਡੀਓ ਨੂੰ ਜ਼ਰੂਰ ਸਾਂਝਾ ਵੀ ਕਰਿਓ ਜੀ। ਦੇਖਦੇ ਰਹੋ ਦੁਨੀਆ।